ਲਓ ਜੀ, ਪਹੁੰਚ ਗਏ ਆਪਾਂ ਰੋਪੜ ਭਾਖੜਾ ਏਜੰਸੀ ਵਾਲਿਆਂ ਦੇ। ਥੋੜੇ ਦਿਨ ਪਹਿਲਾਂ ਮੇਰੇ ਚਾਚੇ ਦਾ ਲੜਕਾ ਅਮਨਾ ਵੀ ਇੱਥੇ ਤੋਂ ਮੋਟਰਸਾਈਕਲ ਲੈ ਕੇ ਗਿਆ ਸੀਗਾ, ਤੇ ਮੈਂ ਅੱਜ ਥੋੜੇ ਜਿਹਾ ਵੈਸੇ ਗਲਤ ਦਿਨ ਆ ਗਿਆ ਉਰੇ। ਅੱਜ ਹੈਗਾ ਸੰਡੇ। ਸੰਡੇ ਨੂੰ ਥੋੜਾ ਜਿਹਾ ਤੁਹਾਨੂੰ ਪਤਾ ਵੀ ਸਟਾਫ ਦੀ ਸ਼ਾਰਟੇਜ ਹੁੰਦੀ ਹੈ। ਮੇਰਾ ਕਾਰਨ ਸੀਗਾ ਉਰੇ ਆਉਣ ਦਾ ਜ਼ਿਆਦਾਤਰ ਵੀ ਮੈਂ ਆਪਣੇ ਮੋਟਰਸਾਈਕਲ ਦੀ ਸਰਵਿਸ ਕਰਵਾ ਲਵਾਂ, ਤਾਂ ਮੈਨੂੰ ਸਾਫ਼ ਇਨਕਾਰ ਕਰਤਾ ਇਹਨਾਂ ਨੇ। ਪਰ ਸਾਫ਼ ਇਨਕਾਰ ਇਦਾਂ ਕਰਿਆ, ਕਹਿੰਦੇ ਵੀ ਬਾਹਰ ਲੇਬਰ ਨਹੀਂ ਹੈ, ਪਰ ਕਹਿੰਦੇ ਅਸੀਂ ਆਪ ਭਾਈ ਇਹ ਕਰਾਉਣੀ ਸਾਤੇ ਸਾਨੂੰ ਕੱਪੜੇ ਚੇਂਜ ਕਰਨੇ ਪੈਣੇ। ਫਿਰ ਮੈਂ ਸੋਚਿਆ ਕਾਹਨੂੰ ਯਾਰ ਸੁੱਖੀ ਬਾਈ ਦੇ ਕਾਹਨੂੰ ਕੱਪੜੇ ਚੇਂਜ ਕਰਾਉਣੇ ਆਪਾਂ ਨੇ। ਤਾਂ ਫਿਰ ਤੁਹਾਨੂੰ ਪਤਾ ਵੀ ਦਿਵਾਲੀ ਨੱਠੀ ਆ ਰਹੀ ਹੈ, ਨਵਰਾਤਰੇ ਚੱਲ ਰਹੇ ਹੈ, ਰੋਜ਼ ਦੋ ਦੋ ਚਾਰ ਚਾਰ ਮੋਟਰਸਾਈਕਲ ਇੱਥੇ ਤੋਂ ਨਿਕਲਦੇ ਨੇ, ਲੋਕ ਆਪਣੇ ਘਰ ਲੈ ਕੇ ਜਾਂਦੇ ਨੇ, ਖੁਸ਼ੀ ਖੁਸ਼ੀ ਦਿਵਾਲੀ ਨੂੰ ਮਨਾ ਰਹੇ ਨੇ। ਤੇ ਇਸ ਮਤਲਬ ਦਿਵਾਲੀ ਦੇ ਵਿੱਚ ਇਸ ਵਾਰ ਕਈ ਸਾਰੀਆਂ ਮਤਲਬ ਵੈਰਾਈਟੀਆਂ ਜਿਹੜੀਆਂ ਹੋਰ ਮੋਟਰਸਾਈਕਲ ਦੀਆਂ ਨਵੀਆਂ ਨਵੀਆਂ ਆਈ ਹੋਈਆਂ, ਜਿਹਨੂੰ ਮੈਂ ਅੰਦਰ ਜਦੋਂ ਦੇਖਿਆ ਤਾਂ ਮੇਰਾ ਮਨ ਬੜਾ ਫਿੱਟ ਗਿਆ। ਮੈਂ ਹੁਣ ਕਰਾਂ ਕਿਆ, ਛੇ ਮਹੀਨੇ ਪਹਿਲਾਂ ਤਾਂ ਮੈਂ ਮੋਟਰਸਾਈਕਲ ਲੈ ਕੇ ਗਿਆ। ਮੈਂ ਐਂ ਸੋਚਦਾ ਵੀ ਕਿਉਂ ਛੇ ਮਹੀਨੇ ਪਹਿਲਾਂ ਜੇ ਮੈਂ ਮੋਟਰਸਾਈਕਲ ਨਾ ਲੈਂਦਾ, ਜੇ ਕਿਤੇ ਮੈਂ ਅੱਜ ਲੈਂਦਾ। ਫਿਰ ਮੈਂ ਸੋਚਿਆ ਵੀ ਇਹ ਤਾਂ ਮਨ ਭਰਨਾ ਹੀ ਨਹੀਂ, ਅੱਜ ਦੇ ਛੇ ਮਹੀਨਿਆਂ ਨੂੰ ਹੋਰ ਵੈਰਾਈਟੀਆਂ ਆ ਜਾਣੀਆਂ, ਫਿਰ ਤਾਂ ਹਾਂ ਸੋਚਦੀ ਸੋਚਦੀ ਮੇਰੀ ਉਮਰ ਨਿਕਲ ਜਾਣੀ ਆ। ਤੋ ਚਲੋ ਕੋਈ ਗੱਲ ਨਹੀਂ, ਅੱਜ ਤੁਹਾਨੂੰ ਨਾਲੇ ਆਪਣੇ ਮਿੱਤਰ ਪਿਆਰਾਂ ਨੂੰ ਮਿਲਾਉਂਦੇ ਆ ਤੇ ਨਾਲੇ ਤੁਹਾਨੂੰ ਅੰਦਰ ਜਿਹੜੇ ਹੋਰ ਮੋਟਰਸਾਈਕਲ ਆਏ ਆ, ਜਿਹੜੀ ਮੇਰੀ ਸਭ ਤੋਂ ਫਸਟ ਪ੍ਰਾਇੋਰਟੀ ਸੀਗੀ ਮੋਟਰਸਾਈਕਲ ਦੀ, ਉਹ ਵੀ ਖੜਾ ਹੈ, ਮੂਹਰੇ ਖੜਾ ਤਾ ਅੱਜ। ਮੈਨੂੰ ਦੇਖ ਕੇ ਨਾ ਮਾੜੀ ਜਿਹੀ ਇੱਕ ਉਹ ਹੋਈ ਜਾ ਰਿਹਾ ਵੀ ਕਾਸ਼ ਜੇ ਉਦਣ ਇਹਨਾਂ ਕੋਲ ਉਸ ਦਿਨ ਹੁੰਦਾ ਤਾਂ ਸ਼ਾਇਦ ਮੈਂ ਲੈ ਜਾਂਦਾ। ਤੇ ਮੈਨੂੰ ਦੋ ਤਿੰਨ ਨੇ ਕਿਹਾ ਤਾਂ ਰੁਕ ਜਾ, ਪਰ ਮੈਂ ਦੇਖਣ ਜਾਣਾ ਸੀਗਾ ਸ਼ਿਵਰਾਤਰੀ ਲੁਟਰੂ ਮਹਾਦੇਵ, ਤਾਂ ਕਰਕੇ ਮੈਂ ਮੋਟਰਸਾਈਕਲ ਇੱਕ ਦਿਨ ਪਹਿਲੇ ਲੈ ਕੇ ਚਲੇ ਗਿਆ। ਚਾਹੇ ਮੋਟਰਸਾਈਕਲ ਮੇਰੇ ਨਹੀਂ ਵੀ ਪਸੰਦ ਸੀਗਾ ਪਰ ਮੈਂ ਲੈ ਗਿਆ। ਪਰ ਹਾਂ, ਇਸ ਸਮੇਂ ਮੈਂ ਸੈਟੀਸਫਾਈ ਤੋਂ ਹੈਗਾ ਮੋਟਰਸਾਈਕਲ ਤੋਂ ਪੂਰਾ, ਕਿਉਂਕਿ ਮੈਨੂੰ ਜਿੱਦਾਂ ਦਾ ਮੋਟਰਸਾਈਕਲ ਚਾਹੀਦਾ ਤਾਂ ਮੈਂ ਹਿੱਲ ਏਰੀਆ ਦੇ ਵਿੱਚ ਲੈ ਕੇ ਜਾਣਾ ਜਾਂ ਲੰਬੇ ਰੂਟ ਤੇ ਲੈ ਕੇ ਜਾਣਾ, ਬਹੁਤ ਸੋਹਣਾ ਮੈਨੂੰ ਸੈਟੀਸਫਾਈ ਕੀਤਾ ਉਹਨੇ। ਬੰਦਾ ਬਹੁਤਾ ਥੱਕਦਾ ਨਹੀਂ ਹੈਗਾ। ਪਰ ਮੈਂ ਇੱਕ ਜਾਣੀ ਥੋੜੀ ਜਿਹੀ ਸੀਟ ਦਾ ਉਹ ਕਵਰ ਜਿਹਾ ਚੇਂਜ ਕਰਾਉਣਾ ਜੇ ਇਹਨਾਂ ਕੋਲ ਹੋਇਆ ਸ਼ਾਇਦ ਕਰੇ ਦੇਣ ਇਹ। ਬਾਕੀ ਦੇਖਦੇ ਆ। ਮਿਲੋ ਸੁੱਖੀ ਬਾਈ ਨੂੰ ਸਾਡੇ ਨੂੰ। ਕੀ ਹਾਲ ਚਾਲ ਬਾਦਸ਼ਾਹ, ਠੀਕ ਆ?
ਬੱਲੇ ਬੱਲੇ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਹੋਰ ਘਰ ਪਰਿਵਾਰ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਬਰਦਰ। ਤੂੰ ਸੁਣਾ।
ਗੱਡੀ ਸਾਡੇ ਵਾਲੀ, ਗੱਡੀ ਸਾਡੀ ਕਿਵੇਂ ਚੱਲ ਰਹੀ?
ਉਹ ਮੈਂ ਕਿਹਾ ਜੀ, ਮੈਂ ਕਿਹਾ ਹੁਣੇ ਤਾਰੀਫ ਕਰਕੇ ਹਟੇ ਆ, ਬੱਲੇ ਬੱਲੇ ਹੋਈ ਪਈ ਆ।
ਬੱਲੇ ਬੱਲੇ ਜੀ। ਚਲੋ ਧੰਨਵਾਦ ਤੁਹਾਡਾ ਬਹੁਤ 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 ਬਹੁਤ।
ਸੱਚੀ ਗੱਲ ਆ, ਤੇਰਾ ਬਹੁਤ ਧੰਨਵਾਦ। ਹਾਂ ਅੱਛਾ, ਹਾਂ ਮੁੰਡਾ
ਇਹ ਮੁੰਡਾ ਆਪਣਾ ਸੇਲਜ਼ਮੈਨ ਹੈ ਜੀ।
ਇਹ ਨਵਾਂ ਨਵਾਂ ਮੁੰਡਾ ਇਹ ਕੋਈ
ਹਾਂਜੀ ਹਾਂਜੀ।
ਬਸ ਜੀ ਨਵੇਂ ਨਹੀਂ, ਪਹਿਲਾਂ ਮੈਂ ਅਠਾਰਾਂ ਉੱਨੀ ਵੀਹ ਚੋਰੀ ਕੰਮ ਕਰਿਆ ਜੀ, ਫਿਰ ਮੈਂ ਦੁਬਾਰਾ ਆਇਆ ਹੁਣ ਜੂਨ ਤੋਂ।
ਪਹਿਲਾਂ ਨਹੀਂ ਦੇਖਿਆ। ਨਹੀਂ ਤੂੰ ਕਰੋਨਾ ਦੇ ਟਾਈਮ ਚ ਤਾਂ ਉਰੇ ਹਨਾ, ਤੂੰ ਜੱਦਾ ਹੀ ਮਾੜਾ ਹੋਇਆ ਬਾਬੇ, ਕਰੋਨਾ ਨੇ ਨੀ ਤੈਨੂੰ ਕਿਤੇ ਸ਼ੁਰੂ ਤੋਂ ਹੀ ਹੈ ਜਾ।
ਜੀ ਬਿਲਕੁਲ ਬਿਲਕੁਲ, ਬਸ ਨਹੀਂ ਨਹੀਂ ਕਰੋਨਾ ਨਹੀਂ ਹੋਇਆ ਜੀ, ਕਰੋਨਾ ਨੇ ਤਾਂ ਬਚਾ ਲਿਆ।
ਅੱਛਾ, ਕਰੋਨਾ ਦੇ ਬਚਾ ਲਿਆ ਨਾ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਚਲੋ ਆ ਜਾਓ ਫਿਰ, ਤੁਹਾਨੂੰ ਹੁਣ ਆਪਾਂ ਅੰਦਰ ਦਿਖਾਉਂਦੇ ਆ ਬਹੁਤ ਸੋਹਣੇ ਮੋਟਰਸਾਈਕਲ। ਵਾਹ ਜੀ ਵਾਹ, ਕਾਹਨੂੰ ਕਹਿੰਦਾ ਬਈ ਜਿਹੜਾ ਤੁਸੀਂ ਵੀਡੀਓ ਦੇਖੋਗੇ ਤੁਹਾਡਾ ਇੱਕ ਵਾਰ ਤਾਂ ਮਨ ਜ਼ਰੂਰ ਕਰੂੰਗਾ ਵੀ ਚਲੋ ਚੱਲੀਏ ਜੇ ਆ ਜਿਓ।
ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਕਰਾਵਾਂਗੇ ਆਪਾਂ, ਐਦਾਂ ਦੀ ਗੱਲ ਨਹੀਂ ਹੈਗੀ। ਤੇ ਚੱਲਦੇ ਜਿਹੜੇ ਕੋਈ ਸਕੀਮਾਂ ਉਰੇ ਚੱਲਦੀਆਂ ਸੁੱਖੀ ਵੀਰ, ਸਾਰੀਆਂ ਦੱਸ ਦਿਓ ਆ ਜਰਾ।
ਹਾਂਜੀ ਹਾਂਜੀ, ਨਾਲ ਦੀ ਨਾਲ ਜੀ ਨਾਲ।
ਇੱਥੇ ਜ਼ਰੂਰ ਜ਼ਰੂਰ।
ਜਿਵੇਂ ਕਿ ਆਹ ਲੈ ਸਟਾਰਟਿੰਗ ਦੇ ਵਿੱਚ ਆਹ ਕਹਿੰਦਾ ਨੱਬੇ ਅਠਾਨਵੇਂ ਪਰਸੈਂਟ ਡਿਸਕਾਊਂਟ, ਨਹੀਂ ਸੱਚ ਲੋਨ, ਸੌਰੀ ਲੋਨ ਹੈ ਕਿ
ਹਾਂਜੀ ਹਾਂਜੀ, ਆਪਾਂ ਸਿਰਫ ਦੋ ਪਰਸੈਂਟ ਪੇਮੈਂਟ ਲੈਣੀ ਆ, ਅਠਾਨਵੇਂ ਪਰਸੈਂਟ ਤੱਕ ਆਪਾਂ ਲੋਨ ਕਰ ਦੇਣਾ ਜੀ, ਔਰ ਜ਼ੀਰੋ ਪ੍ਰੋਸੈਸਿੰਗ ਫੀਸ ਵੀ ਆ ਸਾਡੇ ਕੋਲ।
ਯਾਨੀ ਕਹਿਣ ਦਾ ਭਾਵ ਜੇ ਲੱਖ ਰੁਪਏ ਦਾ ਮੋਟਰਸਾਈਕਲ ਦਾ ਦੋ ਹਜ਼ਾਰ ਰੁਪਏ ਲੈ ਕੇ ਆ ਜਾਓ ਹੈ, ਇਹਦਾ ਮਤਲਬ ਇਹੀ ਹੋਇਆ
ਬਿਲਕੁਲ ਜੀ, ਤੇ ਜ਼ੀਰੋ ਪਰਸੈਂਟ।
ਹਾਂਜੀ ਹਾਂਜੀ, ਬਿਲਕੁਲ, ਦੋ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ, ਸਿਰਫ ਦੋ ਪਰਸੈਂਟ ਦੇਣਾ ਜੀ।
ਪਰ ਦੋ ਪਰਸੈਂਟ ਉਹੀ ਹੋ ਗਿਆ। ਜੇ ਲੱਖ ਰੁਪਏ ਦਾ ਮੋਟਰਸਾਈਕਲ ਆ ਦੋ ਹਜ਼ਾਰ ਲੈ ਕੇ ਆ ਜਾਓ, ਤੁਹਾਡਾ ਮਤਲਬ ਉਹ ਕਹਿਣਾ ਕਿ ਕਿਹੜਾ ਬਿੱਲ ਜਾਂਦਾ, ਸੀ ਬਿੱਲ ਕਿ ਕਿਆ ਹੁੰਦਾ ਉਹ ਕ੍ਰੈਡਿਟ ਕਰਾ, ਹਾਂ ਸਿੰਬਲ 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 ਸੌਰੀ ਸਿੰਬਲ ਵੀ ਸਿੰਬਲ ਸਹੀ ਹੋਣਾ ਚਾਹੀਦਾ, ਮਤਲਬ ਕਹਿਣ ਦਾ ਬਾਤ ਇਹ ਇਹ ਤੋਂ ਬਾਅਦ ਜ਼ੀਰੋ ਕਿਆ ਇਹ ਜ਼ੀਰੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਮੋਟਰਸਾਈਕਲ ਲੈ ਜਾਓ। ਸਿਬਲ, ਜੇ ਸਿਬਲ ਸਹੀ ਆ ਤੁਹਾਡਾ। ਬਿਲਕੁਲ ਜੀ। ਤੇ ਪ੍ਰੋਸੈਸ ਜਿਹੜਾ ਫਾਈਲ ਖਰਚਾ ਲੱਗਦਾ ਜੀ ਕੁਝ ਮਾਡਲਾਂ ਤੇ ਆਪਣੇ, ਉਹ ਵੀ ਜ਼ੀਰੋ ਆ। ਜਿੱਦਾਂ ਹੋਰ ਕੰਪਨੀ ਤੁਸੀਂ ਦੇਖੋਗੇ ਪੰਜ ਹਜ਼ਾਰ ਪੰਤਾਲੀ ਸੌ ਪ੍ਰੋਸੈਸਿੰਗ ਫੀਸ ਲੈਂਦੇ ਆ, ਆਪਣੇ ਕੋਲ ਜੇ ਕੁਝ ਸਿਲੈਕਟਡ ਮਾਡਲ ਆ ਉਹ ਜ਼ੀਰੋ ਆ।
ਹਾਂ ਹਾਂ ਅੱਛਾ, ਓਹੋ ਹੋ ਹੋ, ਜਿਹੜਾ ਫੈਲ ਫੂਲ ਖਰਚੇ ਫਲਾਣਾ ਢਿਮਕਾ ਅਮਕਾ ਸ਼ਮਕਾ ਉਹ ਖਾਸਾ ਕਰਨਾ ਤਾਂ ਕੁਝ ਨਹੀਂ ਤੇ
ਹਾਂਜੀ ਜੀ ਬਿਲਕੁਲ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਜਿਹਨੂੰ ਪੰਜਾਬੀ 'ਚ ਆਪਾਂ ਫਾਈਲ ਖਰਚਾ ਨਹੀਂ ਕਹਿ ਦਿੰਦੇ ਹੈਗੇ, ਉਹ
ਕਰਨਾ ਤਾਂ ਤੁਸੀਂ।
ਫਾਈਲ ਖਰਚਾ।
ਜ਼ੀਰੋ ਹੈਗਾ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਇਹਦੇ ਕਹਿੰਦਾ ਜ਼ੀਰੋ ਡਾਕੂਮੈਂਟੇਸ਼ਨ ਹੈ।
ਹਾਂਜੀ
ਮਤਲਬ ਜੀ ਆਪਾਂ ਨੂੰ ਹੁਣ ਆਨਲਾਈਨ ਆਧਾਰ ਕਾਰਡ ਡਾਊਨਲੋਡ ਹੋ ਜਾਂਦਾ, ਪੈਨ ਕਾਰਡ ਕੋਈ ਲੈ ਕੇ ਆਉਣ ਦੀ ਲੋੜ ਨਹੀਂ, ਚੈੱਕ ਆਪਾਂ ਨੂੰ ਨਹੀਂ ਚਾਹੀਦੇ, ਗੂਗਲ ਪੇ ਹਰੇਕ ਕੋਲ ਚੱਲਦਾ, ਆਪਾਂ ਉਹਦੇ ਨਾਲ ਜੀ ਕਰ ਦਈਦਾ ਪ੍ਰੋਸੈਸ, ਤੇ ਅੱਗੇ ਆਪਣਾ ਤਿੰਨ ਮਿੰਟ 'ਚ ਅਪਰੂਵਲ ਹੋ ਜਾਂਦਾ ਜੀ ਲੋਨ, ਜ਼ਿਆਦਾ ਟਾਈਮ ਵੀ ਨਹੀਂ ਖਰਾਬ ਹੁੰਦਾ।
ਹਾਂ ਉਹ ਵਾਹ, ਅੱਛਾ ਹਾਂ, ਤਿੰਨ ਮਿੰਟ ਦੇ ਵਿੱਚ ਲੋਨ ਵੀ ਅਪਰੂਵਲ, ਕਿਆ ਬਾਤ ਹੈ।
ਹਾਂਜੀ ਹਾਂਜੀ,
ਕਿਹੜੇ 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 ਉਹਦੇ ਕੰਪਨੀਆਂ ਦੇ ਗੱਲ ਜੁਆਇੰਟ ਆ ਤੁਹਾਡਾ ਲੋਨ ਜਿਹੜਾ ਕਰਦੇ ਆਪਾਂ?
ਅਸੀਂ ਜੀ ਬਜਾਜ, ਟਾਟਾ, ਮੰਨਾਪੁਰਮ, ਸ਼੍ਰੀ ਰਾਮ, H D F C, IndusInd.
ਇਹ ਇਹਨਾਂ ਦੇ ਤੁਹਾਡੇ ਕੋਲ ਏਜੰਟਸ ਵਗੈਰਾ ਸਿੱਧੀ ਡਾਇਰੈਕਟ ਤੁਹਾਡੀ ਗੱਲਬਾਤ ਹੈਗੀ ਆ?
ਹਾਂਜੀ ਬਿਲਕੁਲ ਜੀ, ਬੈਠਦੇ ਆ।
ਇਹ ਤਾਂ ਨਹੀਂ ਹੈ ਵੀ ਮੇਰੇ ਵਰਗਾ ਲੱਭ ਕੇ ਲੈ ਕੇ ਆਵੇ ਜਾ ਕੇ ਮੰਨਾ ਪੁਰਨਾ ਵਾਲਿਆਂ ਨੂੰ, ਕਿਹਨਾਂ ਨੂੰ ਲੈ ਕੇ ਆਉਣਾ?
ਨਹੀਂ ਨਹੀਂ ਨਹੀਂ, ਆਪਣੇ ਕੋਲ ਸਾਰੇ ਬੈਂਕਾਂ ਦੇ ਮੁੰਡੇ ਅਵੇਲੇਬਲ ਹੋ ਰਹੇ ਜੀ ਜਿਹੜੇ ਬੈਠਦੇ ਆ।
ਓਕੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਉਹ ਥੱਲੇ ਲਿਖਿਆ ਵਾ ਕੋਈ ਨੋ, ਉਹ ਕੀ ਹੁੰਦਾ ਹੈ?
ਹਾਈਪੋਥੀਕੇਸ਼ਨ ਜਿਵੇਂ ਸਰ ਆਪਾਂ ਬ- ਉਹਦੇ ਪਰ ਕਿਸ਼ਤਾਂ ਦੇ ਮੋਟਰਸਾਈਕਲ ਲੈਂਦੇ ਆ, ਆਪਣਾ ਆਰਸੀ ਤੇ ਲਿਖਿਆ ਜਾਂਦਾ ਵੀ ਬਜਾਜ ਫਾਈਨਾਂਸ, ਜਿਹੜੀ ਕੰਪ ਬੈਂਕ ਦਾ ਲੋਨ ਹੁੰਦਾ ਉਹਦਾ ਨਾਮ ਆਂਦਾ, ਬਟ ਆਪਣੇ ਕੋਲ ਉਹ ਵੀ ਸਕੀਮ ਅਵੇਲੇਬਲ ਆ, ਤੁਹਾਡੀ ਕੈਸ਼ ਦੀ ਆਰਸੀ ਬਣੂਗੀ ਚਾਹੇ ਤੁਸੀਂ ਲੋਨ ਤੇ ਮੋਟਰਸਾਈਕਲ ਲਓ।
ਹਾਂ ਨਹੀਂ ਚੱਲ ਹੋਣਾ ਵੀ ਹਾਂ। ਉਹ ਓਏ ਕੱਲ੍ਹ ਨੂੰ ਫਿਰ ਜੇ ਮੈਂ ਤਾਂ ਇੱਥੇ ਲੋਨ ਪਰ ਲੈ ਕੇ ਕੱਲ੍ਹ ਨੂੰ ਵੇਚਤਾ ਜੇ ਫੇਰ
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ, ਉਹ ਆਪਣੀ ਸਕੀਮ ਹੋਈ ਆ, ਤੁਹਾਨੂੰ ਉਹਦੀ ਐਨਓਸੀ ਦਾ ਇੱਕ ਅਲੱਗ ਤੋਂ ਮਿਲੂਗਾ,
ਨਾ ਜੇ ਮੈਂ ਹਾਂ ਹਾਂ ਐਨਓਸੀ ਫਿਰ ਜਦ ਕਾਪੀ
ਪਰ ਲੋਨ ਤਾਂ ਤੁਹਾਡੇ ਨਾਮ ਤੇ ਜੀ, ਕਿਸ਼ਤਾਂ ਤਾਂ ਜਾਣੀਆਂ ਹੀ ਆ, ਬਟ ਆਰਸੀ ਕੈਸ਼ ਦੀ ਮਿਲ ਜਾਣੀ।
ਕਿਸ਼ਤਾਂ ਜਾਣੀ, ਕੋਈ ਇਹੋ ਜਿਹੀ ਕੰਪਨੀ ਦੱਸ ਮੈਨੂੰ ਜਿਹਦੀਆਂ ਕਿਸ਼ਤਾਂ ਦੇਣ ਦੀ ਲੋੜ ਨਾ ਪਵੇ, ਲੈ ਲਈਏ ਦੱਸ।
ਉਹ ਤੁਸੀਂ ਨਾ ਦੋ ਕੋਈ ਨਹੀਂ, ਬਸ ਸਿਬਲ ਖਰਾਬ ਹੋ ਜੀ ਥੋੜਾ ਜਿਹਾ।
ਕਿਹੜਾ ਦਿਲ ਕਰਾ ਗੱਲਾਂ ਦੇਖ ਲੈ। ਹਲੋ ਜੀ, ਤੇ ਆਹ ਹੈਗਾ ਆਪਣਾ ਅਵੈਂਜਰ ਬਾਈ, ਆਹੀ ਹੋ ਨਾ ਬਾਈ?
ਹਾਂਜੀ, ਅਵੈਂਜਰ ਇੱਕ ਸੌ ਸੱਠ।
ਯਾਰ ਕਮਾਲ ਹੋ ਗਈ ਯਾਰ, ਮੇਰਾ ਨਾ ਦਿਲ ਇੱਥੇ ਹੀ ਖੜਾ ਮੁੜ ਖਿੜਕੀ ਦਾ। ਆ ਲਾ ਮੈਂ ਲੈ, ਹਾਂ ਮੈਂ ਲੈਣਾ, ਕੋਈ ਚੱਕਰ ਨਹੀਂ, ਉਹ ਕੋਈ ਰੌਲਾ ਨਹੀਂ।
ਚਲੋ ਤੁਹਾਨੂੰ ਦੁਬਾਰਾ ਦੇ ਦਿੰਦੇ ਹਾਂ ਜੀ, ਹੁਣ ਇਹ ਲੈ ਜਾਓ ਅੱਜ।
ਨਾਲੇ ਇੱਕ ਪਤਾ ਕਿਆ ਕਰਦਾ ਹਾਂ ਸੁੱਖੀ ਵੀਰ, ਮੇਰਾ ਨਾ ਮੁੰਡੇ ਦੇ ਪੈਰ ਨਹੀਂ ਆਉਂਦੇ ਉਹਦੇ ਪਰ ਤੇ ਥੱਲੇ ਉਹ ਆਇਓ ਕਰੀ ਜਾਂਦਾ ਵਿਚਾਰਾ, ਆਇਓ ਕਹਿੰਦਾ ਬਾਪੂ ਤੂੰ ਲੈ ਤਾਂ ਆਇਆ, ਕਹਿੰਦਾ ਹੋਇਆ ਵਾ ਔਖਾ ਇਹਦੇ ਪਰ ਉਹਨੇ ਐਨ ਆਰਾਮ ਗੱਲ ਨਜ਼ਾਰੇ ਲੁੱਟਣੇ ਇਹਦੇ।
ਹਾਂਜੀ ਹਾਂਜੀ, ਓਕੇ ਓਕੇ ਓਕੇ। ਹਾਂਜੀ ਹਾਂਜੀ, ਕੰਫਰਟ ਹੈ ਜੀ।
ਹਾਂ ਇਹਦੀ ਤਾਂ ਮੇਰੀ ਤਮੰਨਾ ਹੈਗੀ ਸੀਗੀ, ਚਲੋ ਕੋਈ ਨਹੀਂ, ਹੋਊਗੀ ਤਮੰਨਾ। ਬਾਬੇ ਨਾਨਕ ਕੋਲ ਮੈਂ ਅਰਦਾਸ ਬੇਨਤੀ ਕਰਦਾ ਹੀ ਜਾਂਦਾ ਹੁੰਦਾ ਵੀ ਤਮੰਨਾ ਮੈਂ ਪੂਰੀ ਕਰੇ ਲੈਣੀ ਆ। ਆਹ ਮੇਰੇ ਵਾਲੇ ਨਾਲ ਦਾ ਹੀ ਖੜਾ। ਹਾਂ, ਆਹ ਇਹ ਡੇਢ ਸੌ ਹੈ।
ਨਹੀਂ, ਤੁਹਾਡੇ ਵਾਲੇ ਨਾਲ ਦਾ ਹੋਊਗਾ ਜੀ ਐਨ ਇੱਕ ਸੌ ਸੱਠ
ਹਾਂਜੀ, ਉਹੀ ਖੜਾ ਹੋਈ ਹੈ, ਰੰਗ ਵੀ ਉਹੀ ਹੈ।
ਜੀ।
ਹਾਂ, ਐਨ ਇੱਕ ਸੌ ਸੱਠ। ਹਾਂ, ਇਹ ਝੋਟਾ ਹੈ ਵੀ, ਅਸੀਂ ਆਪਣੀ ਚੀਜ਼ ਨੂੰ ਮਾੜੀ ਕਾਹਤੇ ਕਹਿਣਾ ਬਾਈ। ਹਾਂ, ਘੈਂਟ ਗੱਲਬਾਤ ਹੈ। ਅੱਛਾ, ਇਹਨਾਂ ਦੀ ਕੋਈ ਹੁਣ ਮਤਲਬ ਵੀਰੇ ਉਹ ਪਿਆ ਕੋਈ ਫਰਕ ਰੇਟ ਰੂਟ ਦੇ ਵਿੱਚ ਕੁਝ ਕਿੰਨਾ ਇਹਦਾ?
ਬਿਲਕੁਲ ਜੀ ਬਿਲਕੁਲ। ਜੀ ਐਸ ਟੀ ਨਾਲ ਆਪਣੇ ਕੋਲ ਸੱਤ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਬਾਈਕਾਂ ਦੇ ਰੇਟ ਘੱਟ ਹੋਏ ਆ।
ਉਹ ਵੈਰੀ ਗੁੱਡ ਯਾਰ।
ਹਾਂਜੀ।
ਯਾਰ ਮੇਰੇ ਨਾਲ ਧੋਖਾ ਕਾਹਤੇ ਹੋਇਆ, ਕਿਆ ਕਰੀਏ?
ਨਹੀਂ ਜੀ, ਧੋਖਾ ਨਹੀਂ ਹੁੰਦਾ, ਕੋਈ ਨਹੀਂ, ਜੋ ਹੁੰਦਾ ਰੱਬ ਚੰਗਾ ਹੀ ਕਰਦਾ।
ਇੱਥੇ ਗੱਲ ਖੜਦੀ ਹੈ, ਕਰਦਾ ਚੰਗਾ ਹੀ ਹੈ। ਕਿਤੇ ਜੇ ਜੀਐਸਟੀ ਘੱਟ ਕਰਕੇ ਜਾ ਕੇ ਉੱਥੇ ਗਿਰ ਜਾਂਦਾ, ਕਿਤੇ ਉਹ ਗੱਟ ਗੋਡਾ ਟੁੱਟ ਜਾਂਦਾ, ਫਿਰ ਪੱਚੀ ਤੀਹ ਹਜ਼ਾਰ ਵੀ ਤਾਂ ਲੱਗਣਾ ਤਾਂ ਹੁਣ ਬਚਿਆ ਹੋਇਆ।
ਮਹਿੰਗਾ ਵੀ ਤਾਂ ਹੋ ਸਕਦਾ ਤਾਂ ਜੀ।
ਹਾਂ, ਮੈਂ ਕਿਹਾ ਪੈਸਾ ਤਾਂ you are right, ਕਿਉਂਕਿ ਮੈਂ ਇਹਨਾਂ ਦਿਨਾਂ ਦੇ ਵਿੱਚ ਮੈਂ ਲੈ ਕੇ ਜਾਂਦਾ, ਇਹਨਾਂ ਦਿਨਾਂ ਦੇ ਵਿੱਚ ਕਈ ਵਾਰ ਬੰਦਾ ਪਊਆ ਪੂਆ ਲਾਇਆ ਵਾ ਹੁੰਦਾ ਕਿਸੇ ਨੇ, ਕਈ ਵਾਰ ਹਨਾ ਸੱਟ ਪੇਟ ਮਾਰ ਸਕਦਾ ਨਾ ਇਹਨੂੰ।
ਪਿਆ ਤਿਉਹਾਰ ਚੱਲ ਰਿਹਾ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਆਹ ਮੋਟਰਸਾਈਕਲ ਕਿਹੜਾ ਹੈਗਾ ਬਾਬੇ ਆ ਜਿਹੜਾ ਪਿੱਛੇ ਪੁੱਤ, ਮਾੜੇ ਜਿਹੇ ਪਿੱਛੇ ਕਿ ਦਿਖਾ ਸਵਾਰ ਕੇ।
ਇਹ ਸਰ ਇਹ ਹੈਗਾ ਇੱਕ ਸੌ ਪੱਚੀ ਚ ਐਨ ਆ, ਜਿੱਦਾਂ ਤੁਹਾਡੇ ਕੋਲ ਐਨ ਇੱਕ ਸੌ ਸੱਠ ਆ, ਇਹ ਐਨ ਇੱਕ ਸੌ ਪੱਚੀ ਆ।
ਅੱਛਾ ਅੱਛਾ,
ਸੇਮ ਮਤਲਬ ਮਾਡਲ ਆ, ਬਸ ਇੰਜਨ ਛੋਟਾ ਇਹਦਾ ਜੀ, ਕੈਟਾਗਰੀ ਅਲੱਗ ਹੋ ਗਈ।
ਇੰਜਨ ਛੋਟਾ ਥੋੜੇ ਜਿਹਾ ਅਲੱਗ ਹੋ ਗਿਆ ਨਾ।
ਹਾਂਜੀ ਹਾਂਜੀ।
ਅੱਛਾ, ਇਹਦਾ ਇਹਦਾ ਹੁਣ ਪ੍ਰਾਈਸ ਕਿੰਨਾ ਹੋ ਗਿਆ ਇਹਦਾ?
ਇਹਦਾ ਪ੍ਰਾਈਸ ਜੀ ਉਹੀ ਬਾਰਾਂ ਹਜ਼ਾਰ।
On road price, on road ਦੱਸੀ ਨਾ।
ਇਹਦੇ 'ਚ ਜੀ ਚਾਰ ਮਾਡਲ ਆ ਮੇਰੇ ਕੋਲ।
ਅੱਛਾ,
ਹਾਂਜੀ, ਇਹ ਇੱਕ ਚਾਲੀ ਤੋਂ ਸ਼ੁਰੂ ਹੋ ਕੇ ਇੱਕ ਅਠਵੰਜਾ ਤੱਕ ਕੰਪਲੀਟ ਹੈ। ਇਹਨਾਂ ਦੇ ਵਿੱਚ ਸਾਰਾ ਕੁਝ ਬਣਾ ਕੇ, R C, insurance, number plate, ਸਾਰਾ ਕੁਝ।
ਨਹੀਂ ਉਹ ਤਾਂ ਠੀਕ ਹੈ, ਕਿਆ ਮਤਲਬ ਖਾਸੀਅਤ ਅਲੱਗ-ਅਲੱਗ, ਕਿਆ ਮਤਲਬ ਮਾੜਾ ਜਿਹਾ ਚਾਨਣਾ ਪਾ ਦੇ ਵੀ ਮੇਰੇ ਕੋਲ ਕਿਹੜਾ ਹੈ, ਉਹਦੇ ਨਾਲ ਤੇ ਵਧੀਆ ਕਿਹੜਾ ਜਾਂ ਉਹਦੇ ਨਾਲ ਤੇ ਥੱਲੇ ਵਾਲਾ ਮਾਡਲ ਕਿਹੜਾ
ਹਾਂਜੀ ਹਾਂਜੀ, ਦੇਖੋ, ਬਿਲਕੁਲ ਠੀਕ ਹੈ। ਦੇਖੋ ਜੀ, ਜਿੱਦਾਂ ਇਹ ਸਿੰਗਲ ਸੀਟ ਹੈ ਨਾ ਜੀ, ਦੋ ਮਾਡਲ ਇਹ 'ਚ ਆਉਂਦੇ ਆ।
ਜੀ? ਉਹ ਵੀ ਮੇਰੇ ਕੋਲ
ਜਿਵੇਂ ਇੱਕ ਆਪਣੇ ਕੋਲ ਆ ਖੜਾ, ਇਹ ਵੀ ਐਨ ਇੱਕ ਸੌ ਸੱਠ ਆ।
ਇਹ ਐਨ ਇੱਕ ਸੌ ਸੱਠ, ਠੀਕ ਹੈ।
ਇਹਦੇ 'ਚ ਸਪਲਿਟ ਸੀਟ ਹੋ ਗਈ।
ਇਹ ਥੋੜੇ ਸਪੋਰਟਸ ਟਾਈਪ ਚ ਆ ਜਾਂਦਾ ਉਹ।
ਹਾਂਜੀ, ਇਹਦੀ ਸੀਟਾਂ ਅਲੱਗ-ਅਲੱਗ ਹੋ ਗਈ ਆ।
ਹਾਂ ਠੀਕ ਹੈ।
ਤੇ ਇਹਦੇ 'ਚ ਜਿਹੜੇ ਦੋ ਮਾਡਲ ਹੈ ਜੀ, ਇੱਕ ਆਂਦਾ ਆਪਣੇ ਕੋਲ ਸਿੰਗਲ ਚੈਨਲ A B S, ਮਤਲਬ ਉਹਦੀ ਡਿਸਕ ਬ੍ਰੇਕ ਆ, ਸਿਰਫ ਸਿੰਗਲ ਚੈਨਲ A B S ਆ।
ਹੂੰ ਹਾਂ,
ਤੇ ਇੱਕ ਮਾਡਲ,
ਨਹੀਂ ਮੇਰੇ ਵਾਲੇ ਇਹ ਡਬਲ ਬ੍ਰੇਕਾਂ ਵਾਲਾ ਹੀ ਹੈ, ਮੇਰੇ ਕੋਲ ਤਾਂ ਸਿੰਗਲ ਹੈ, ਸਿੰਗਲ ਆ ਮੂਰਲੇ ਮੂਰਲੇ ਪਾਸੇ ਸਿੰਗਲ ਹੈ।
ਹਾਂਜੀ, ਤੁਹਾਡੇ ਕੋਲ, ਹਾਂਜੀ, ਉਹ ਸਭ ਤੋਂ ਸਟਾਰਟਿੰਗ ਮਾਡਲ ਆ। ਤੇ ਉਹਦੇ ਬਾਅਦ ਇਹ ਆਂਦਾ ਜੀ, ਇਹ ਡੂਅਲ ਚੈਨਲ A B S ਆ।
ਹਾਂ,
ਇਹਦੇ ਅੱਗੇ ਵੀ A B S ਆ ਤੇ ਪਿੱਛੇ ਵੀ A B S ਆ।
ਇਹ ਪਿੱਛੇ ਵੀ ਹੈ ਵੀ ਐਸਾ, ਮੈਂ ਸਮਝ ਗਿਆ ਤੁਹਾਡੀ ਗੱਲ, ਠੀਕ
ਇਹਦੀ ਸੇਫਟੀ ਥੋੜੀ ਜ਼ਿਆਦਾ ਹੋਊਗੀ। ਤੇ ਥਰਡ ਮਾਡਲ ਆ ਆਂਦਾ ਜਿਹੜਾ ਆ ਖੜਾ, ਇਹ ਸਪਲਿਟ ਸੀਟ 'ਚ ਡੂਅਲ ਚੈਨਲ A B S ਆ ਜਾਂਦਾ ਆ।
ਜੀ। ਇਹ ਵੀ ਹਾਂ ਠੀਕ।
ਤੇ ਜਿਹੜਾ ਇਹਦਾ ਫੋਰਥ ਵੇਰੀਐਂਟ ਆਂਦਾ ਸਭ ਤੋਂ ਟੌਪ, ਸੇਮ ਚੀਜ਼ ਹੋਊਗੀ, ਬਸ ਉਹ 'ਚ U S D fork ਆ ਜਾਂਦੀ ਹੈ ਜੀ, ਗੋਲਡਨ ਸ਼ੌਕਰ, ਜਿਵੇਂ ਕਿ ਇਹਦੇ ਆ ਰਹੇ ਆ, ਤੁਸੀਂ ਬਾਈਕ ਤੇ ਦੇਖ ਸਕਦੇ ਹੋ।
ਹੂੰ okay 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 okay.
ਐਦਾਂ ਦੇ ਸ਼ੌਕਰ ਤੁਹਾਨੂੰ ਉਹ 'ਚ ਪ੍ਰੋਵਾਈਡ ਹੋਣਗੇ ਜੀ। ਤੇ ਇਹ ਹੈਗਾ ਆਪਣਾ ਐਨ ਐਸ ਚਾਰ ਸੌ, ਜਿਹਨੂੰ ਝੋਟਾ ਕਹਿ ਦਿੰਦੇ ਆ ਜੀ, ਸਭ ਤੋਂ ਬੜਾ ਮੋਟਰਸਾਈਕਲ।
ਹੂੰ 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 ਹੂੰ। ਐਚ ਐਚ ਇਹਦੀ ਜਿਹੜੀ, ਅੱਛਾ ਝੋਟਾ, ਇਹਦੀ ਐਵਰੇਜ ਹੈ
ਹਾਂਜੀ, ਉਹ ਖੁਰਾਕ ਤਾਂ ਜ਼ਿਆਦਾ ਹੋਊਗੀ ਜੀ, ਝੋਟਾ ਆ ਜੀ,
ਉਹ ਫਿਰ ਮਾੜੀ ਜੀ ਦਸ ਵੀ ਦੇ ਵੀ ਪੰਦਰਾਂ ਕਿਲੋਮੀਟਰ ਕੱਢਦਾ।
ਪੱਚੀ ਕਿੱਥੇ ਦਾ ਦਊਗਾ ਜੀ।
ਅੱਛਾ, ਪੱਚੀ ਕੀ ਦਊਗਾ ਹੈ, ਫਿਰ ਤਾਂ ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਨੱਠਦਾ ਬਹੁਤ ਹੈ ਇਹ।
ਵਾਧੂ ਜੀ, ਇੱਕ ਸੌ ਸੱਠ ਦੀ ਟੌਪ ਸਪੀਡ ਹੈ ਇਹਦੀ ਜੀ।
ਅੱਛਾ, ਇਹਦੀ ਕਿੰਨੀ ਟੌਪ ਹੈ?
ਹਾਂਜੀ, ਇਹ ਵੀ ਚੱਲ ਜਾਂਦੇ ਜੀ ਇੱਕ ਸੌ ਤੀਹ ਪੈਂਤੀ ਤੱਕ।
ਮੇਰੇ ਕੋਲ ਇੱਕ ਸੌ ਵੀਹ ਨਹੀਂ ਟੱਪਿਆ ਯਾਰ, ਬਹੁਤ ਹੀ ਔਖਾ, ਇੱਕ ਸੌ ਵੀਹ ਤੱਕ ਨਹੀਂ।
ਹਾਂ, ਨਹੀਂ ਫਿਰ ਤੁਹਾਡਾ weight ਜ਼ਿਆਦਾ ਆਣਾ ਤਾਂ ਥੋੜਾ ਬਹੁਤਾ ਹੋ ਜਾਂਦਾ ਹੋਣਾ।
ਹਾਂ, ਮੇਰਾ ਢਿੱਡ ਬੜਾ ਭਾਈ, ਇਹਦਾ ਕਹਿਣ ਦਾ ਮੇਰਾ ਢਿੱਡ ਜ਼ਿਆਦਾ ਆਇਆ ਹੋਣਾ। ਠੀਕ, ਕੋਈ ਗੱਲ ਨਹੀਂ, ਕੋਈ ਹਵਾ ਕੋਈ ਪਤਲਾ ਜਿਹਾ ਬੰਦੇ ਨੇ ਉੱਡ ਵੀ ਜਾਣਾ ਉੱਪਰ ਤੇ ਜਦ ਇੱਕ ਸੌ ਪੰਜਾਹ ਪਰ ਜਾਣਾ ਉਹਨੇ।
ਜੀ ਜੀ ਬਿਲਕੁਲ, ਹਾਂ ਬਿਲਕੁਲ।
ਅੱਛਾ, ਤੇ ਹੋਰ ਦੱਸ ਮੈਨੂੰ ਮਿੱਤਰਾ, ਆ ਆ ਜਿਹੜੇ ਪੁਰਾਣੇ ਪਹਿਲਾਂ ਵਾਲੇ ਆ ਨਾ, ਇਹ ਇੱਕ ਸੌ ਪੱਚੀ ਹੈ
ਹਾਂਜੀ, ਇਹ ਇੱਕ ਸੌ ਪੱਚੀ ਸੀਸੀ ਹੈ ਜੀ। ਇਹ ਆਪਣਾ ਕਲਾਸਿਕ ਪਲਸਰ ਹੈ ਜੀ, ਸਦਾ ਬਹਾਰ, ਜਿਹੜਾ ਸ਼ੁਰੂ ਤੋਂ ਆ ਰਿਹਾ।
ਅਹ ਠੀਕ, ਇੱਕ ਕਲਾਸਿਕ ਸਦਾਬਹਾਰ ਆ, ਮੈਂ ਸਮਝ ਗਿਆ, ਸ਼ੁਰੂ ਤੋਂ ਚੱਲਦਾ ਆ ਰਿਹਾ। ਕਈਆਂ ਦੀ ਡਿਮਾਂਡ ਹੁੰਦੀ ਹੈ
ਇਹ ਜੀ ਕਰੋੜ ਪਲੱਸ ਯੂਨਿਟ ਵਿਕ ਗਈ ਹੈ।
ਇਹਦੀ। ਇਹਦਾ ਪ੍ਰਾਈਸ ਕੀ ਔਨ ਰੋਡ ਪ੍ਰਾਈਸ ਆ?
ਇਹਦਾ ਭਾਜੀ ਔਨ ਰੋਡ ਪ੍ਰਾਈਸ ਆਪਾਂ ਦੇ ਦਾਂਗੇ ਡਿਸਕਾਊਂਟ ਕਰਕੇ ਕਸਟਮਰ ਨੂੰ, G S T plus ਉਹ
ਪਲੱਸ ਨਹੀਂ, ਡਿਸਕਾਊਂਟ, G S T plus.
Discount ਕਰਕੇ। ਹਾਂਜੀ, ਉਹ ਵੀ G S T ਦਾ ਜੋ ਡਿਸਕਾਊਂਟ ਹੋਇਆ ਉਹ ਪਾ ਕੇ ਇਹ ਤੁਹਾਨੂੰ ਮਿਲ ਜਾਏਗਾ ਕੰਪਲੀਟ ਔਨ ਰੋਡ ਇੱਕ ਲੱਖ ਛੇ ਹਜ਼ਾਰ ਰੁਪਏ ਦਾ ਜੀ।
ਹਾਂ ਹਾਂ ਅੱਛਾ, ਇਹਦੀ ਐਵਰੇਜ ਕਿੰਨੀ ਹੈ ਭਲਾ?
ਇਹ ਤੁਹਾਨੂੰ ਐਵਰੇਜ ਦਊਗਾ ਸੱਠ ਤੋਂ ਪੈਂਹਠ, ਜੋ ਕਸਟਮਰ ਫੀਡਬੈਕ ਆ।
ਸੱਠ ਤੋਂ ਪੈਂਹਠ। ਮੈਂ ਸਮਝਦਾ ਕਸਟਮਰ ਫੀਡਬੈਕ ਦਾ, ਠੀਕ ਹੈ।
ਹਾਂਜੀ, ਤੇ ਇਹ 'ਚ ਨਵਾਂ ਆ ਗਿਆ ਮਾਡਲ, ਦੇਖੋ ਇਹਦੇ ਮੀਟਰ ਜੀ ਬਿਲਕੁਲ ਚੇਂਜਸ ਆ।
ਅੱਛਾ,
ਇਹਦੇ 'ਚ ਬਲੂਟੁੱਥ ਕਨੈਕਟੀਵਿਟੀ ਆ।
ਬਲੂਟੁੱਥ ਕਨੈਕਟੀਵਿਟੀ ਤਾਂ ਮੇਰੇ ਵਾਲੇ ਚ ਵੀ, ਮੈਂ ਕਿਹੜਾ ਲਾਉਣਾ
ਹਾਂਜੀ, ਪਰ ਪਹਿਲਾਂ ਇੱਕ ਸੌ ਪੱਚੀ ਚ ਆਉਂਦੀ ਨਹੀਂ ਸੀ ਜੀ, ਹੁਣ ਇਹਨਾਂ 'ਚ ਆਉਣ ਲੱਗ ਗਿਆ।
ਨਹੀਂ, ਉਹ ਗੱਲ ਵੱਖ ਹੈ, ਮੇਰੇ ਕੋਲ ਤਾਂ ਆਈ ਵੀ, ਮੈਂ ਤਾਂ ਕਦੇ ਜੋੜ ਕੇ ਨਹੀਂ ਦੇਖਿਆ
ਹਾਂਜੀ ਹਾਂਜੀ, ਇਹ ਮਾਈਲੇਜ ਵੀ ਦੱਸੂਗਾ ਕਿਆ ਦੇ ਰਿਹਾ, ਕਿੰਨਾ ਹੋਰ ਚੱਲੂਗਾ।
ਉਹ ਵੀ। ਹਾਂ, ਉਹ ਮੇਰੇ ਵਾਲੇ ਚ ਮਾਈਲੇਜ ਦਾ ਤਾਂ ਮੈਂ ਥੋੜਾ ਜਿਹਾ ਪੜਦਾ ਰਹਿੰਦਾ ਉਹਦੇ ਚ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੇ ਬਲੂਟੁੱਥ ਦੇ ਬੈਨੀਫਿਟ ਕਿਆ ਕਿਆ, ਮੈਨੂੰ ਮਾੜਾ ਜਿਹਾ ਦੱਸ ਸਕਦੇ ਹੋ?
ਬਲੂਟੁੱਥ ਦਾ ਬੈਨੀਫਿਟ ਇਹ ਹੈ ਜੀ, ਜੇ ਤੁਹਾਡਾ ਕਨੈਕਟ ਹੋਇਆ, ਤੁਹਾਨੂੰ ਕਾਲ ਆ ਰਿਹਾ, ਜਿੱਦਾਂ ਆਪਾਂ ਨੂੰ ਰਿਸਕ ਨਹੀਂ ਲੈਣਾ, ਆਪਾਂ ਨਾ ਵੀ ਫੋਨ ਕੱਢ ਕੇ ਜੇਬ ਚੋਂ ਦੇਖਣਾ ਔਨ ਰੋਡ, ਜਾਂ ਤਾਂ ਰੁਕਣਾ ਪਏਗਾ।
ਹਾਂ ਠੀਕ ਹੈ, ਡਨ ਡਨ ਡਨ। ਹਾਂ,
ਨੋਟ ਇੱਥੋਂ ਆਪਾਂ ਨੂੰ ਪਤਾ ਲੱਗ ਜੂ ਆਪਾਂ ਨੂੰ ਕਾਲ ਕਿਹਦੀ ਆ ਰਹੀ ਆ, ਆਪਾਂ ਨੂੰ ਇਹ ਪਤਾ ਲੱਗ ਜੂ ਇਹ ਮੇਰੀ ਜ਼ਰੂਰਤ ਵਾਲੀ ਆ।
ਬਸ ਉਹੀ ਹੈ। ਰਿਸੀਵ ਕਿਵੇਂ ਕਰੋ, ਰਿਸੀਵ ਕਿਵੇਂ ਕਰਾਂਗੇ ਇਹਨੂੰ?
ਉਹ ਜੇ ਤੁਹਾਡੇ ਏਅਰਬਡ ਲੱਗੇ ਹੋਏ ਆ ਬਲੂਟੁੱਥ ਆ ਬਟਨ ਹੈਗਾ ਜੀ, ਇਹ ਤੁਸੀਂ ਕਲਿੱਕ ਕਰਨਾ, ਰਿਸੀਵ ਹੋ ਜਾਣੀ।
ਏਅਰਬਡ ਲੱਗੇ ਹੋਏ ਦਾ ਇੱਕ ਵਾਰ ਰਿਸੀਵ ਹੋ ਜਾਣਾ। ਠੀਕ
ਜੇ ਲੌਂਗ ਪ੍ਰੈਸ ਕਰੋਗੇ ਤਾਂ ਰਿਜੈਕਟ ਹੋ ਜਾਣੀ।
ਠੀਕ ਹੈ, ਠੀਕ,
ਯਾਨੀ ਕਿ ਇਹਦਾ ਇਹ ਵੀ ਬੈਨੀਫਿਟ ਹੈ ਨਾ, ਜ਼ਰੂਰੀ ਕਾਲ ਹੋਗੀ ਤਾਂ ਅਸੀਂ ਰੁਕ ਕੇ ਗੱਲ ਵੀ ਕਰ ਸਕਦੇ ਆ, ਅਦਰਵਾਈਜ਼ ਤੁਹਾਨੂੰ ਲੱਗਿਆ ਵੀ ਫਾਲਤੂ ਦੀ ਕਾਲ ਆ, ਆਪਣਾ ਚੱਲਦੇ ਰਹੋ, ਡਿਸਟਰਬ ਨਹੀਂ ਹੋਊਗੇ ਤੁਸੀਂ, ਫੋਨ ਕੱਢ ਕੇ ਨਹੀਂ ਦੇਖਣਾ ਆਪਾਂ।
ਮੈਂ ਸਮਝ ਗਿਆ, ਸਮਝ ਮੈਂ ਸਮਝ ਮਤਲਬ ਇਹ ਇਹੀ ਇੱਕ ਬੈਨੀਫਿਟ, ਕੋਈ ਹੋਰ ਇਸ ਤੋਂ ਇਲਾਵਾ ਕੋਈ?
ਹੋਰ ਜੀ ਫਿਰ ਜਿੱਦਾਂ ਮਾਈਲੇਜ ਦੱਸ ਰਿਹਾ ਇਹ।
ਉਹ ਤਾਂ ਠੀਕ ਹੈ, ਠੀਕ ਹੈ ਨਾ, ਮੈਂ ਬਲੂਟੁੱਥ ਦੇ ਨਾਲ ਜੋੜਨੇ ਦੀ ਗੱਲ ਕਰਾਂ।
ਹਾਂਜੀ ਹਾਂਜੀ, ਬਲੂਟੁੱਥ ਨਾਲ ਕਾਲ ਦਾ ਮੇਨ ਮੇਜਰ ਬੈਨੀਫਿਟ ਹੈ ਜੀ।
ਨਹੀਂ, ਇਹ ਤਾਂ ਨਹੀਂ ਜੇ ਮੰਨ ਲਓ ਗਾਣੇ ਗੁਣੇ ਚਲਾਏ ਵੇ ਆਪਾਂ ਇੱਥੇ ਤੇ ਗਾਣੇ ਚੇਂਜ ਕਰ ਲਈਏ।
ਨਹੀਂ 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 ਮਿਊਜ਼ਿਕ ਵਾਲਾ ਨਹੀਂ ਹੈਗਾ ਜੀ, ਸਿਰਫ ਕਾਲ ਨੋਟੀਫਿਕੇਸ਼ਨ।
ਤੇ ਮੇਰੀ ਗੱਲ ਨੋਟ ਕਰਿਓ, ਅਗਲੀ ਵਾਰ ਕਿਹੋ ਉਹਨਾਂ ਨੂੰ ਵੀ ਕੰਨ ਦੇ ਵਿੱਚ ਇੱਕ ਪਾਸੇ ਏਅਰਬਡ ਲੱਗਿਆ ਹੋਵੇ, ਹਨਾ, ਵੀ ਕੋਈ ਇਹਦੇ ਵਿੱਚ ਮਿਊਜ਼ਿਕ ਸਿਸਟਮ ਦਾ ਵੀ ਚੱਲਦਾ ਹੋਵੇ, ਬੰਦੇ ਸੋਚੇ ਤਾਂ ਵੀ ਅਗਲਾ ਗਾਣਾ ਲਾ ਲਿਆ।
ਜ਼ਰੂਰ ਜੀ, ਅਗਲੀ ਦਿਵਾਲੀ ਤੱਕ ਕਰਾ ਦਾਂਗੇ। ਠੀਕ ਹੈ ਜੀ,
ਬਿਲਕੁਲ ਜੀ।
ਬਿਲਕੁਲ।
ਸੁੱਖੀ ਭਾਈ ਅਸੀਂ ਜਾਂਦਾ ਪਿੱਛੇ ਨੂੰ ਕਾਹਦੇ ਹੋਈ ਜਾਂਦਾ, ਅੱਜ ਸੁਸਤ ਲੱਗਦਾ।
ਉਹ
ਨਹੀਂ ਨਹੀਂ,
ਹੂੰ,
ਔਰ
ਖੁਸ਼ ਹੈ ਜੀ, ਖੁਸ਼ ਹੈ।
ਅੱਜ ਚਾਹ ਨਹੀਂ ਪੀਤੀ ਮੈਨੂੰ ਲੱਗਦਾ, ਸਵਰ ਕੇ ਵਧੀਆ ਜੀ ਚਾਹ ਨਹੀਂ ਪੀਤੀ ਮੈਨੂੰ ਲੱਗਦਾ।
ਨਹੀਂ ਨਹੀਂ, ਪੀਤੀ ਹੈ, ਤੁਹਾਨੂੰ ਪਤਾ ਹੁਣ ਚ- ਛੱਡ ਕੇ ਦਿਨ ਹੋ ਗਏ, ਥੋੜੇ ਜਿਹਾ ਸਰੀਰ ਢਿੱਲਾ ਜਿਹਾ ਹੋਏ ਜਾਂਦਾ
ਓਹੋ ਹਾਂ, ਮੈਂ ਕਹਿੰਦਾ ਮੈਂ ਮੇਰੇ ਗਲਤ ਟਾਈਮ ਆ ਗਿਆ।
ਹੈ।
ਮੈਂ ਪਹਿਲਾਂ ਹੀ ਕਿਹਾ ਵੀ ਗਲਤ ਮਾਰਨਿੰਗ ਟਾਈਮ એનર્ਜੀ ਫੁੱਲ ਹੁੰਦੀ ਹੈ, ਹਨਾ, ਰਾਤ ਦਾ ਸੌਂਇਆ ਹੋਇਆ ਬੰਦਾ ਨਹਾ ਧੋ ਕੇ ਜਦ ਆਉਂਦਾ, ਇੱਕ ਵਾਰ ਟੌਰ ਜੀ ਕੱਢ ਕੇ, ਹਨਾ, ਫਿਰ ਥੋੜੀ એનર્ਜੀ ਫੁੱਲ ਹੁੰਦੀ ਹੈ।
ਹਾਂ ਬਸ।
ਮੈਂ ਲੇਟ ਆ ਜੀ, ਇਹਦੇ ਲਈ ਮੈਂ ਸੌਰੀ ਫੀਲ ਕਰਦਾ। ਅੱਛਾ, ਹੋਰ ਮਾਡਲ ਕਿਹੜਾ ਹੈ ਬਾਬੇ ਨਵਾਂ? ਮਨ ਮਾੜਾ ਜਿਹਾ ਉਹਦੇ ਵਿੱਚ ਆਉਣਾ ਆਪਾਂ
ਨਹੀਂ, ਇਹਦੇ ਨੀਚੇ ਵਾਲਾ ਮਾਡਲ ਵੀ ਦਿਖਾ ਭਾਜੀ ਜਰਾ,
ਹਾਂਜੀ,
ਇਸ ਦੇ ਨੀਚੇ ਵਾਲਾ ਉਹ।
ਜਿਹੜਾ ਸਟਾਰਟਿੰਗ ਮਾਡਲ ਹੈ। ਆ ਖੜੀ ਸਾਹਮਣੇ।
ਆਹ ਦੇਖੋ ਜੀ, ਇਹਦਾ ਬੇਸ ਮਾਡਲ ਆ ਇੱਕ ਸੌ ਪੱਚੀ ਸੀਸੀ, ਇੱਕ ਸੌ ਪੱਚੀ ਸੀਸੀ ਇਕਲੌਤਾ ਬਾਈਕ ਹੋਊਗਾ ਜੋ ਅੰਡਰ ਇੱਕ ਲੱਖ ਦੇ ਥੱਲੇ ਤੁਹਾਨੂੰ ਮਿਲ ਜੂਗਾ ਜੀ।
ਅੱਛਾ, ਉਹ ਖੜੀ ਬਾਈਕ ਹੈ ਨਾ। ਹੂੰ ਹਾਂ, ਇਹ ਵੀ ਇੰਜਨ ਸੇਮ ਹੈ ਮਤਲਬ। ਓ ਵੈਰੀ ਗੁੱਡ।
ਔਰ ਵਧੀਆ ਇੰਜਨ, ਵਧੀਆ ਮਾਈਲੇਜ ਜੀ। ਔਰ ਬਾਕੀ ਬਜਾਜ ਦਾ ਟਰਸਟ ਆ, ਪਲਸਰ ਦਾ ਭਰੋਸਾ ਆ, ਸਪੋਰਟਸ ਬਾਈਕ ਆ, ਇੰਡੀਆ ਦੀ ਨੰਬਰ ਇੱਕ ਸਪੋਰਟਸ ਬਾਈਕ ਆ ਇਹ।
ਉਹ ਨਹੀਂ, ਉਹ ਉਹ ਹਾਂ ਠੀਕ, ਅੱਛਾ
ਇਹ ਤੁਹਾਨੂੰ ਅੰਡਰ ਇੱਕ ਲੱਖ ਚ ਮਿਲ ਜੂਗਾ ਜੀ।
ਉਹਦੇ ਨਾਲ ਤੇ ਮਤਲਬ ਛੇ ਹਜ਼ਾਰ
ਅਦਰ ਕੋਈ ਵੀ।
ਤੁਸੀਂ ਡਿਸਕਾਊਂਟ ਵਗੈਰਾ ਪਾ ਕੇ ਦੱਸ ਗੁਰਮੀਤ, ਕਿੰਨੇ ਕੁ ਦਾ ਮਿਲੇਗਾ?
ਘੱਟ ਹੈ।
ਹਾਂਜੀ, ਡਿਸਕਾਊਂਟ ਪਾ ਕੇ ਆਪਾਂ ਇਹ ਤੁਹਾਨੂੰ ਛਿਆਨਵੇਂ ਦਾ ਦੇ ਦਾਂਗੇ ਜੀ, ਔਨ ਰੋਡ ਸਾਰੇ ਕਾਗਜ਼ ਪੱਤਰ ਪਾ ਕੇ।
ਗੁੱਡ। ਬਸ ਜਾਣੀ ਕਹਿਣ ਦਾ ਭਾਵ ਹੈ ਇਹਨੂੰ ਲੈਣ ਵਾਸਤੇ ਤਿੰਨ ਹਜ਼ਾਰ ਰੁਪਏ ਚਾਹੀਦਾ ਬੰਦੇ ਦੇ ਕੋਲ ਹੈ।
ਬਿਲਕੁਲ।
ਬਿਲਕੁਲ ਜੀ। ਹੋਰ ਕੰਪਨੀ ਤੁਸੀਂ ਦੇਖੋਗੇ
ਸਿੰਬਲ ਸਕੋਰ ਵਧੀਆ ਹੋਵੇ ਬਸ ਹੈ।
ਹਾਂਜੀ,
ਸੌ ਇੱਕ ਸੌ ਦਸ ਸੀਸੀ ਆ ਰੇਟ ਚ ਆਉਂਦੇ ਆ, ਜਿਹ ਚ ਬਜਾਜ ਦਾ ਅਸੀਂ ਤੁਹਾਨੂੰ ਇੱਕ ਸੌ ਪੱਚੀ ਸੀਸੀ ਜਾਨਦਾਰ ਬਾਈਕ ਦੇ ਰਹੇ ਆ।
ਇੱਕ ਸੌ ਪੱਚੀ, ਹਾਂ,
ਇੰਡੀਆ ਦਾ ਨੰਬਰ ਇੱਕ ਸਪੋਰਟਸ ਬਾਈਕ ਆ ਜੀ ਇਹ।
very good, very good, very good, very.
ਇਹਦੇ ਵਿੱਚ ਆਪਣੇ
ਆਹਾ ਮਤਲਬ ਉਖੜ ਜਾਂਦੀ ਜਿਹੜੀ ਆਹ ਕਰ ਕਰੀ ਹੋਈ ਆ।
ਇਹ ਨਾ ਸੇਫਟੀ ਟੇਪ ਹੁੰਦੀ ਹੈ ਜੀ, ਇਹ
ਨਹੀਂ ਜੀ,
ਹਾਂ
ਸੇਫਟੀ ਟੇਪ ਲਿਖਾਈ ਹੁੰਦੀ ਹੈ ਜਦੋਂ ਗੱਡੀ ਟ੍ਰਾਂਜ਼ਿਟ ਦੇ ਵਿੱਚ ਹੁੰਦੀ ਹੈ।
ਅੱਛਾ, ਮਹਾ ਕਿਤੇ ਗਿਰ ਗਈ ਹੋਣੀ ਹੈ ਥੱਲੇ।
ਹਾਂਜੀ। ਨਹੀਂ
ਨਹੀਂ ਨਹੀਂ ਨਹੀਂ ਜੀ।
ਮੈਨੂੰ ਆਦਤ ਆ ਪੁੱਠੇ ਪੁੱਠੀਆਂ ਗੱਲਾਂ ਕਰਨੇ ਦੀਆਂ, ਪਰ ਜਾਣੀ ਕੋਈ ਚੱਕਰ ਨਹੀਂ ਹੈ, ਠੀਕ ਹੈ। ਇਹ ਵੀ ਵੈਸੇ ਆਮ ਨਾਰਮਲ ਬੰਦੇ ਵਾਸਤੇ ਇਹ ਇਹਦੀ ਵੀ ਸੱਠ ਸੱਠ ਪਲੱਸ ਸੱਠ ਦੇ ਕਰੀਬ ਤਾਂ ਹੋਣੀ।
ਹਾਂਜੀ, ਮਾਈਲੇਜ ਸੱਠ ਪੈਂਹਠ ਦਊਗਾ ਜੀ। ਬਜਾਜ ਦੀ ਮਾਈਲੇਜ ਤੁਹਾਨੂੰ ਪਤਾ ਹੀ ਆ, ਤੁਸੀਂ ਇੱਕ ਸੌ ਸੱਠ ਚਲਾਉਂਦੇ, ਪੰਜਾਹ ਤਾਂ ਉਹ ਦੇਈ ਜਾਂਦਾ ਹੋਣਾ ਜੀ।
ਹੂੰ ਮੈਂ ਨਹੀਂ ਗੱਲ ਸੁਣ ਲਿਆ, ਮੈਂ ਜਿੱਦਣ ਵੀ ਗਿਆ ਟੈਂਕੀ ਫੁੱਲ, ਇਹ ਨਹੀਂ ਦੇਖਣੀ ਕਿੱਥੇ ਖਤਮ ਹੋਣੀ ਹੈ ਕਿੱਥੇ ਨਹੀਂ ਖਤਮ ਹੋਣੀ।
ਉਹ ਤੁਹਾਨੂੰ ਮੋਟਰਸਾਈਕਲ ਨਹੀਂ ਦੱਸ ਦੇਣਾ ਜੀ ਕਿੰਨਾ ਹੋਰ ਚੱਲਣਾ।
ਉਹ ਦੱਸੀ ਨਹੀਂ, ਉਹ ਦੱਸੀ ਜਾਂਦਾ ਵਿੱਚ ਨੂੰ ਕਦੇ ਕੁਛ ਕਦੇ ਕੁਛ ਕਦੇ ਕੁਛ ਐਂ ਦੱਸੀ ਜਾਂਦਾ ਉਹ।
ਹਾਂਜੀ ਹਾਂਜੀ ਜੀ ਜੀ
ਇਹ ਨਹੀਂ ਗੱਲ ਹੈਗੀ, ਇਹ ਵੀ ਠੀਕ ਹੈ, ਚਲੋ ਗੁੱਡ। ਅੱਛਾ, ਇਸ ਤੋਂ ਇਲਾਵਾ ਹੋਰ ਬ੍ਰੈਂਡ, ਇਹ ਇਹ ਤਾਂ ਉਹਦੀ ਗੱਲ ਕਰਤੀ ਤੁਸੀਂ, ਇਹ ਤਾਂ ਸਦਾਬਹਾਰ ਵਾਲੀ ਚੀਜ਼ਾਂ ਹੋ ਗਈਆਂ। ਕੋਈ ਨਵਾਂ ਮਾਡਲ ਕੋਈ ਆਇਆ ਹੋਵੇ ਕੋਈ ਵੀ ਇਹ ਇਹ ਆਈ ਆ ਅਲੱਗ ਚੀਜ਼ ਇਸ ਵਾਰ ਪਿਛਲੇ ਛੇ ਮਹੀਨਿਆਂ ਤੇ, ਮੰਨ ਲਓ ਪਹਿਲਾਂ ਨਹੀਂ ਸੀਗੀ।
ਹਾਂਜੀ ਹਾਂਜੀ
ਗੁਰਮੀਤ ਭਾਜੀ, ਉਹਨਾਂ ਨੂੰ ਯਾਰ ਸੀ ਐਨ ਜੀ ਵਾਲਾ ਦਿਖਾਓ।
ਹਾਂਜੀ
ਉਹ ਯਾਰ ਇੱਕ ਸੀ ਐਨ ਜੀ ਵਾਲਾ ਪਿੱਛੇ ਵੀ ਦੇਖਿਆ ਸੀਗਾ ਮੈਂ।
ਹਾਂ,
ਹਾਂ ਆ ਆ ਬਾਈਕ ਆਹ ਜਿਹੜੀ ਇੱਧਰ ਵਾਲੀ, ਇਹ ਬੇਸ਼ੱਕ ਬੁੱਕ ਤਾਂ ਹੋਈ ਵੀ ਹੈ,
ਹਾਂਜੀ,
ਹਾਂਜੀ ਇਹ ਬੁੱਕ ਦਾ ਦੇਖੋ, ਅਸੀਂ ਜਿੱਦਾਂ ਕਸਟਮਰ ਬੁੱਕ ਕਰਾਉਂਦੇ ਆ, ਆਪਾਂ ਉਹਨਾਂ ਨੂੰ ਇੱਕ ਹੋਰ ਬੈਨੀਫਿਟ ਦਿੰਦੇ ਆ।
ਵਿਕੀ ਹੋਈ ਹੈ।
ਜਦੋਂ ਬੁੱਕ ਕਰਾਉਣ ਤੇ ਐਕਸਟਰਾ ਡਿਸਕਾਊਂਟ ਮਿਲੇਗਾ, ਪਲੱਸ ਇੱਕ ਗਿਫਟ ਮਿਲੇਗਾ ਫੈਸਟੀਵਲ 'ਚ ਬੁਕਿੰਗ ਕਰਵਾਉਣ ਤੇ।
ਹਾਂ
ਔਰ ਬੁਕਿੰਗ ਦਾ ਤੁਹਾਨੂੰ ਇਹ ਵੀ ਸਰ ਫਾਇਦਾ ਹੋ ਜਾਂਦਾ ਕਸਟਮਰ ਨੂੰ, ਜਿੱਦਾਂ ਮਰਜ਼ੀ ਦਾ ਕਲਰ, ਮਰਜ਼ੀ ਦੀ ਚੀਜ਼ ਮਿਲ ਜਾਂਦੀ ਆ। ਹੁਣ ਤੁਸੀਂ ਸੇਮ ਡੇ ਆਉਂਗੇ, ਕਈ ਵਾਰ ਆਪਾਂ ਨੂੰ ਆਪਸ਼ਨ ਘੱਟ ਮਿਲਦੀ ਆ, ਤੇ ਡਿਸਕਾਊਂਟ ਤੇ ਗਿਫਟ ਤਾਂ ਮਿਲਣਾ ਹੀ ਮਿਲਣਾ ਜੀ।
ਮੰਨ ਗਿਆ।
ਬੁਕਿੰਗ ਕਰਾਉਣ ਦਾ ਬਹੁਤ ਫਾਇਦਾ। ਇਹ ਆਰ ਐਸ
ਮਤਲਬ ਇਸ ਸਮੇਂ ਜੇ ਮਨ ਕਰਦਾ ਹੋਵੇ ਕਿਸੇ ਮਾਤੜ ਤੇ ਮਾਤੜ ਦਾ ਬਈ ਇਹੀ ਮੋਟਰਸਾਈਕਲ ਲੈਣਾ ਹੈ, ਉਹ ਤੁਹਾਡੇ ਕੋਲ ਬੁੱਕ ਕਰਾ ਜਾਵੇ ਆ ਕੇ।
ਜੀ। ਹਾਂਜੀ, ਬੁੱਕ ਕਰਾ ਕੇ ਉਹਨਾਂ ਦਾ ਬਹੁਤ ਬੈਨੀਫਿਟ ਹੈ।
ਬੁਕਿੰਗ ਕਰਾਉਣ ਤੋਂ ਬਾਅਦ ਵਿੱਚ ਉਹਦੀ ਡਿਲੀਵਰੀ ਕਦੋਂ ਹੈ?
ਜਦੋਂ ਸਾਨੂੰ ਟਾਈਮ ਪੀਰੀਅਡ ਦੇਣਗੇ ਵੀ ਅਸੀਂ ਦੁਸ਼ਹਿਰੇ ਨੂੰ ਚੱਕਣਾ, ਦਿਵਾਲੀ ਨੂੰ ਚੱਕਣਾ
ਜਦੋਂ ਕਸਟਮਰ ਜਾਏਗਾ ਜੀ।
ਓਕੇ ਡਨ.
ਹਾਂਜੀ,
ਜੀ, ਟਾਈਮ ਪੀਰੀਅਡ।
ਉਹਦੇ ਸਪੈਸ਼ਲ ਡਿਸਕਾਊਂਟ ਕਿਆ, ਮਤਲਬ ਉਹਦੇ ਪਿੱਛੇ ਇਹ ਵੀ ਹੋਣਾ ਵੀ ਜੇ ਲੱਖ ਰੁਪਏ ਦੀ ਬਾਈਕ ਖਰੀਦਦੇ ਆ ਤਾਂ ਆਹ ਡਿਸਕਾਊਂਟ, ਦੋ ਲੱਖ ਵਾਲੀ ਖਰੀਦਦੇ ਆ ਆਹ ਡਿਸਕਾਊਂਟ।
ਇੱਕ ਤਾਂ ਜੀ ਆਪਾਂ ਗਿਫਟ ਦਊਂਗੇ।
ਗਿਫਟ ਹੋ ਗਿਆ, ਕੋਈ ਵੀ ਹੋ ਸਕਦਾ, ਆਏ ਨਾ ਨਾ ਹੋਵੇ ਤੇ ਕਦੇ ਕੱਪ ਜਿਆਦਾ ਦੇ ਵਿੱਚ ਆ ਕੇ ਉਹ ਵੀ ਗਿਫਟ ਹੀ ਹੁੰਦਾ, ਮੈਂ ਵੀ ਦਿੰਦਾ ਹੁੰਦਾ ਕਈ ਜਣਾਂ ਨੂੰ।
ਹਾਂਜੀ, ਨਹੀਂ ਨਹੀਂ, ਗਿਫਟ ਜੈਨੂਅਨ ਦਊਂਗੇ, ਜਿਹੜਾ ਤੁਹਾਡੇ ਘਰ 'ਚ ਯੂਜ਼ਸ ਹੋਊਗਾ ਜਾਂ ਕਿਤੇ ਵੀ।
ਆਹ ਫਿਰ ਕੱਪ ਨੇ ਵੀ ਤਾਂ ਯੂਜ਼ ਹੋਣਾ, ਮਤਲਬ ਐਂ ਕਹਿ ਦੇ ਵੀ
ਨਹੀਂ, ਵਧੀਆ ਹੋਊਗਾ ਜੀ, ਕੱਪ ਤਾਂ ਸਸਤੀ ਆਈਟਮ ਹੋਊਗੀ
ਥੋੜਾ ਜਿਹਾ ਲੰਬੇ ਸਮੇਂ ਲਈ ਯੂਜ਼ ਹੋਵੇ ਜਿਹੜਾ,
ਹਜ਼ਾਰ ਦੋ ਹਜ਼ਾਰ ਵਾਲਾ।
ਲੰਮੇ ਸਮੇਂ ਲਈ।
ਸਾਲ ਦੋ ਸਾਲ ਲਈ ਯੂਜ਼ ਹੋਵੇ ਜਿਹੜਾ।
ਹਾਂਜੀ, ਮਿਨੀਮਮ ਹਜ਼ਾਰ ਰੁਪਏ ਦੀ ਅਮਾਉਂਟ ਤਾਂ ਹੋਊਗੀ।
ਹਾਂ ਬਸ ਇਹ ਗੱਲ ਜਾਣੀ ਪੁਆਇੰਟ ਆ ਵੀ ਹਜ਼ਾਰ ਰੁਪਏ ਦੇ ਨੇੜੇ ਤੇੜੇ ਵਾਲਾ ਭਾਈ ਕੋਈ ਗਿਫਟ ਪੈਕ ਆ ਨਹੀਂ ਐ ਵੀ ਬਾਈ ਹੋ ਜਾਂਦਾ, ਸੱਚੀ ਗੱਲ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਅਗਲਾ ਇੰਨਾ ਕੁ ਕੱਪ ਪੰਜਾਹ ਰੁਪਏ ਲਾਉਂਦਾ, ਪੈਕ ਕਰਕੇ ਦੇ ਦਿੰਦਾ ਗਿਫਟ, ਜੇ ਨਵਾਂ ਹੀ ਗਿਫਟ ਲੈਤਾ ਭਾਈ, ਠੀਕ ਹੈ ਨਾ।
ਹਾਂਜੀ, ਗਿਫਟ ਤਾਂ ਗਿਫਟ ਆ, ਪੈਕ ਕਰਕੇ ਗਿਫਟ ਬਣ ਜਾਂਦਾ। ਸਹੀ ਗੱਲ ਹੈ ਜੀ। ਤੇ ਇਹ ਇੱਕ ਆਪਣਾ ਜੀ ਆਰ ਐਸ ਦੋ ਸੌ ਮੋਟਰਸਾਈਕਲ, ਇਹ ਰੇਸਿੰਗ ਸਪੋਰਟ ਹੈ, ਪਲਸਰ ਇਹ ਵੀ ਜੀ, ਸੀਸੀ ਆ,
ਇਹ ਟੂ ਦੋ ਸੌ ਦੋ ਸੌ ਐਚ ਪੀ ਹੋ ਗਿਆ, C C C sorry sorry H P ਕੇ ਸੌਰੀ ਸੀ ਸੀ, ਹਾਂ ਦੋ ਸੌ ਸੀ ਸੀ ਹੈ ਨਾ।
ਦੋ ਸੌ ਸੀਸੀ cubic capacity. ਹਾਂਜੀ ਹਾਂਜੀ ਤੇ ਇਹ ਰੇਸਿੰਗ ਸਪੋਰਟ ਆ, ਤੁਸੀਂ ਲੁੱਕ ਤੁਸੀਂ ਦੇਖ ਸਕਦੇ ਆ।
ਦੇਖ ਸਕਦਾ ਮੈਂ, ਸਮਝ ਗਿਆ ਸਮਝ ਗਿਆ ਸਮਝ ਗਿਆ।
ਹਾਂਜੀ ਹਾਂਜੀ ਇਹ ਜਿੱਦਾਂ ਯੰਗ ਜਨਰੇਸ਼ਨ ਦੀ ਚੁਆਇਸ ਆ।
ਤੇ ਇਹਦੇ ਇਹਦਾ ਹਾਂ ਯਾਰ ਅਸੀਂ ਕਿਹੜੇ ਬੁੜੇ ਹੋ ਗਏ ਯਾਰ।
ਹਾਂਜੀ ਹਾਂਜੀ, ਤੁਸੀਂ ਸਾਨੂੰ ਇਹ ਦੇ ਦੇਣਾ, ਆਪਾਂ ਬਦਲ ਕੇ ਇੱਕ ਅਵੈਂਜਰ ਦੇ ਦੇਣਾ।
ਹੈਂ ਨਹੀਂ, ਮੈਨੂੰ ਇਹ ਜੰਗ ਸਿਚੁਏਸ਼ਨ ਗੱਲ ਐ ਨਾ ਕਹਿ ਤੂੰ ਪੰਗਾ ਨਾ ਪਾ ਲਈ ਕਿਤੇ।
ਨਹੀਂ ਫਿਰ ਮੈਂ
ਆ ਮੈਂ ਇਹੋ ਜਿਹੀਆਂ ਗੱਲਾਂ 'ਚ ਬਹੁਤ ਛੇਤੀ ਆ ਜਾਂਦਾ, ਮੈਂ ਗੱਲਾਂ 'ਚ ਆ ਜਾਂਦਾ, ਮੈਂ ਇਹ ਜਿਹੀਆਂ 'ਚ ਉਹ ਫਿਰ ਮੈਂ ਗੱਲਾਂ 'ਚ ਆਉਂਦਾ, ਮੈਂ ਲੈ ਵੀ ਜਾਣਾ ਹੁਣ ਇਹ
ਮੈਂ ਤੁਹਾਨੂੰ ਤਾਂ ਕਿਹਾ ਹੀ ਨਹੀਂ, ਮੈਂ ਤੁਹਾਨੂੰ ਤੁਹਾਡੇ ਵੱਲ ਹੱਥ ਕਰਕੇ ਕਿਹਾ ਵੀ ਯੰਗ ਜਨਰੇਸ਼ਨ ਦੀ ਚੁਆਇਸ ਆ, ਜ਼ਰੂਰ ਆਪਾਂ ਦੇਣਾ ਹੀ ਹੈ ਜੀ।
ਉਹ ਤੇ ਮੈਂ ਜੰਗ ਨੂੰ ਦੇਣਾ ਹੁਣ ਮੁੰਡੇ ਨੇ ਮੇਰੇ ਜਵਾਨ ਹੋ ਜਾਣਾ ਤੇ ਭਾਈ ਤਾਈ ਕਹਿਤਾ। ਚਲੋ ਜੀ, ਅਸੀਂ ਵੀ ਜਾ ਕੇ ਵੀ ਸਾਡਾ ਚੱਲਦਾ ਰਹਿਣਾ। ਅੱਛਾ, ਇਹਦਾ ਪ੍ਰਾਈਸ ਕੀ ਹੈ ਔਨ ਰੋਡ? ਜੀਐਸਟੀ ਵਾਲਾ ਮਤਲਬ ਸਭ ਕੁਝ ਕੱਟ ਕੇ।
ਇਹਦਾ ਸਰ ਔਨ ਰੋਡ ਪ੍ਰਾਈਸ ਤੁਹਾਨੂੰ ਉਹੀ ਬੁਕਿੰਗ ਕਰਵਾਉਣ ਤੇ ਤੇ ਫੈਸਟੀਵਲ 'ਚ ਸਾਡਾ ਡਿਸਕਾਊਂਟ ਪਾਉਣ ਤੇ, ਵੈਸੇ ਇਹਦਾ ਪਹਿਲਾ ਪ੍ਰਾਈਸ ਤਾਂ ਜੋ ਦੋ ਲੱਖ ਪੱਚੀ ਹਜ਼ਾਰ ਕੰਪਲੀਟ ਥਾ, ਚੌਦਾਂ ਹਜ਼ਾਰ ਰੁਪਏ ਜੀ ਐਸ ਟੀ ਦਾ ਘਟਿਆ ਜੀ, ਤੇ ਬਾਕੀ ਤਿੰਨ ਹਜ਼ਾਰ ਰੁਪਏ ਸਾਡਾ ਡਿਸਕਾਊਂਟ ਹੋਊਗਾ ਬੁਕਿੰਗ ਕਰਵਾਉਣ ਤੇ, ਦੋ ਲੱਖ ਅੱਠ ਹਜ਼ਾਰ ਰੁਪਏ ਦਾ ਦੇ ਦਾਂਗੇ ਕੰਪਲੀਟ।
ਠੀਕ ਹੈ, ਠੀਕ ਹੈ ਜੀ, ਦੋ ਲੱਖ ਅੱਠ ਹਜ਼ਾਰ ਦਾ ਨਾ।
ਹਾਂਜੀ,
ਠੀਕ ਹੈ, ਇਹਦੀ ਜਿਹੜੀ ਐਵਰੇਜ ਹੈ ਉਹ ਫਿਰ ਵੀਹ ਪੱਚੀ ਵਾਲੀ ਉਹ ਹੈ
ਨਹੀਂ ਇਹਦੀ ਐਵਰੇਜ ਹੋਊਗੀ ਜੀ ਤੁਹਾਡੀ ਪੈਂਤੀ ਤੋਂ ਚਾਲੀ, ਦੋ ਸੌ ਸੀਸੀ ਹੈ ਇਹ।
ਭਾਈ ਮਾਂ ਦੋ ਸੌ ਸੀਸੀ ਹੈ।
ਹਾਂਜੀ,
ਠੀਕ ਹੈ, ਫਿਰ ਤਾਂ ਠੀਕ ਹੈ, ਬੜੀ ਘੈਂਟ ਚੀਜ਼ ਹੈ ਯਾਰ ਇਹ ਵੀ, ਇਹ ਵੀ ਗੱਲਬਾਤ ਹੈਗੀ ਹੈ, ਕੋਈ ਗੱਲ ਨਹੀਂ। ਚਲੋ ਇਹਦੇ ਨਾਲ ਵੀ ਉਹ ਦੋ ਸੌ, ਉਹ ਵੀ ਦੋ ਸੌ ਖੜਾ ਨਾ, ਐਨ ਐਸ ਹੈ ਨਾ, ਐਨ ਐਸ ਦੋ ਸੌ।
ਉਹ ਐਨ ਐਸ ਆ ਗਿਆ ਜੀ। ਹਾਂਜੀ,
ਯਾਰ ਇਹਨਾਂ ਦੇ ਵਿੱਚ ਥੋੜਾ ਜਿਹਾ ਮੈਨੂੰ ਇਹ ਵੀ ਦੱਸ ਦਿਓ ਵੀ ਜਿਵੇਂ ਇਕੱਲਾ ਐਨ ਜਾਂ ਐਨ ਐਸ ਜਾਂ ਆਰ ਐਸ, ਇਹਨਾਂ ਦਾ ਕੋਈ ਤਕਨੀਕ ਦੇ ਵਿੱਚ ਫਰਕ ਹੈ ਕੁਝ ਕਿ ਕਿ ਵੈਸੇ ਕਿਆ ਕੁਛ ਹੈ?
ਇਹ ਦੇਖੋ ਜਿੱਦਾਂ ਆਰ ਐਸ ਆ ਰੇਸਿੰਗ ਸਪੋਰਟ, ਹੁਣ ਤੁਹਾਨੂੰ ਲੋਕੋ ਤੋਂ ਪਤਾ ਲੱਗ ਗਿਆ ਜੀ ਰੇਸ ਵਾਲਾ ਇਹ।
ਹਾਂ, ਉਹ ਅੱਛਾ, ਉਹ ਦੇਖਤਾ, ਚਲੋ ਹਾਂ, ਰੇਸਿੰਗ ਸਪੋਰਟਸ ਮੈਂ ਮੰਨ ਗਿਆ।
ਹਾਂਜੀ, ਇਹ ਨਿਊਕਡ ਸਪੋਰਟ ਕਹਿ ਦਿੰਦੇ ਆ ਇਹਨੂੰ।
ਨਹੀਂ, ਸਪੋਰਟ ਦਾ ਮੀਨਿੰਗ ਮੀਨਿੰਗ ਨਹੀਂ ਆ ਰੇਸਿੰਗ ਦਾ ਰੇਸ ਤਾਂ ਮੈਨੂੰ ਪਤਾ ਲੱਗ ਗਿਆ ਵੀ ਰੇਸ ਦੇ ਦੇਣੀ ਜੀ ਅਸੀਂ
ਹਾਂ, ਮਤਲਬ ਜੀ ਜਿੱਦਾਂ ਨਿਊਕਡ ਜੀ, ਜਿੱਦਾਂ ਇਹਦੇ ਚ ਮਤਲਬ ਤੁਹਾਨੂੰ ਕੋਈ ਫਾਲਤੂ ਏਦਾਂ ਚੀਜ਼ਾਂ ਨਹੀਂ ਮਿਲਣੀਆਂ ਰੇਸ ਵਾਲਾ, ਸਿੰਪਲ ਹੈਵੀ ਵਹੀਕਲ ਮਿਲੂਗਾ ਤੁਹਾਨੂੰ, ਇਹਦੇ ਮਤਲਬ ਸਪੀਡ ਵਧੀਆ ਹੋਊਗੀ।
ਜਿਹੜਾ। ਅੱਛਾ ਚਲੋ, ਇਹ ਵੀ ਇਹਦੇ ਵਿੱਚ ਐਸ ਪਾ ਕੇ ਸਪੋਰਟਸ ਤਾਂ ਆ ਗਿਆ ਗੱਲ, ਜਿਹੜਾ ਉਹ ਐਨ ਲਿਖਿਆ ਇੱਕ ਸੌ ਸੱਠ।
ਤੇ ਐਨ ਚ ਕੱਲਾ, ਹਾਂਜੀ, ਉਹ ਕੱਲਾ ਨਿਊਕਡ ਬਾਈਕ ਆ ਜੀ, ਬਸ ਮਾਡਲ ਅਲੱਗ-ਅਲੱਗ ਬਣਾਤੇ, ਵੇਰੀਐਂਟ ਹੈ ਇਹੀ ਚੀਜ਼ ਉਹ ਵੀ।
ਓਕੇ,
ਹੁਣ ਨਾਂ ਤਾਂ ਅਲੱਗ ਰੱਖਣੀ ਪੈਣਾ ਜੀ, ਹੁਣ ਜਿੰਨੇ ਜਵਾਕ ਆ ਨਾਂ ਤਾਂ ਅਲੱਗ ਅਲੱਗ ਹੋਊਗਾ ਘਰ 'ਚ।
ਹੈ ਤਾਂ ਇੱਕੋ ਬਾਪ ਦੇ ਪੁੱਤ ਆ ਸਾਰੇ, ਇਹ ਵੀ ਗੱਲ ਸਹੀ ਹੈ ਭਾਈ।
ਉਹੀ ਗੱਲ ਆ ਜੀ, ਹੁਣ ਫਿਰ ਬਣਾਉਣ ਲੱਗੇ
ਇਹਨਾਂ ਨੇ ਕਿਸੇ ਰੀ ਲਾਤੀ ਗੱਲ, ਸਾਰੇ ਸਵਾਲ ਹੀ ਖਤਮ ਕਰਤੇ ਹੈਂ ਵੀ ਪਛਾਣ ਤਾਂ ਬਣਾਉਣੀ ਪੈਣੀ ਹੈ ਕੋਈ। ਫਿਰ ਤਾਂ ਇਹਦੀ ਜਗ੍ਹਾ ਇਹਦੀ ਜਗ੍ਹਾ ਜਿਵੇਂ ਕੋਈ ਐਨ ਦੀ ਜਗ੍ਹਾ ਕੋਈ ਕੇ ਵੀ ਲਿਖ ਸਕਦੇ ਤੇ ਉਹਦਾ ਆਪਣੀ ਮਰਜ਼ੀ ਹੋ, ਫਿਰ ਕੋਈ
ਉਹੀ ਗੱਲ ਆ ਜੀ।
ਹਾਂਜੀ ਹਾਂਜੀ।
ਹਾਂਜੀ, ਇੱਕ ਨਾਮ ਰੱਖਣਾ ਜੀ ਆਪਾਂ
ਕੁਛ ਵੀ ਹੋ, ਮੈਂ ਸਮਝ ਗਿਆ ਨਾਮ ਰੱਖਿਆ ਹੋਇਆ। ਅੱਛਾ, ਹੁਣ ਇੱਧਰ ਆ ਗਏ ਤੁਹਾਡੇ ਦੂਸਰੇ ਮਾਡਲ ਹੈ ਸੀ ਐਨ ਜੀ। ਆ ਕਿਆ ਕਹਿੰਦੇ ਇੱਧਰ? ਕਹਿੰਦਾ ਤਿੰਨ ਮਿੰਟ ਮੈਨੂੰ ਵੀ ਦਿਓ, ਹੈਂ ਐਕਸਪ੍ਰੈਸ ਚੜਾ ਲੈਣਾ ਕਹਿੰਦਾ ਤੁਹਾਨੂੰ ਤਿੰਨ ਮਿੰਟ ਚ।
ਇਹ ਭਾਜੀ ਤਿੰਨ ਮਿੰਟ ਮੈਨੂੰ ਨਹੀਂ, ਇਹ ਬੰਦਾ ਕਹਿੰਦਾ ਹੈਗਾ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡਾ ਤਿੰਨ ਮਿੰਟ 'ਚ ਲੋਨ ਅਪਰੂਵ ਕਰਕੇ ਦੇਣਾ ਹੈ।
ਹਾਂ ਹਾਂ, ਅੱਛਾ, ਅਪਰੂਵਲ ਐਕਸਪ੍ਰੈਸ ਕਿਆ ਹੋਇਆ ਫਿਰ?
ਹਾਂਜੀ,
ਐਕਸਪ੍ਰੈਸ ਮੈਂ ਤਾਂ ਗੱਡੀ ਜਾਣਾ ਨਹੀਂ ਐਕਸਪ੍ਰੈਸ
ਐਕਸਪ੍ਰੈਸ ਐਕਸਪ੍ਰੈਸ ਤੇਜ਼ ਕਹਿੰਦੇ ਹੁੰਦੇ ਨਾ ਜਿਹਨੂੰ ਆਪਾਂ, ਉਹ ਚੀਜ਼ ਹੈ ਜੀ ਇਹ।
ਐਕਸਪ੍ਰੈਸ, ਤੇਜ਼ ਚੀਜ਼ ਨੂੰ ਕਹਿੰਦੇ ਜੀ, ਜਿੱਦਾਂ ਐਕਸਪ੍ਰੈਸ ਟ੍ਰੇਨ ਹੋ ਗਈ।
ਨਹੀਂ, ਮੈਂ ਤਾਂ ਸੋਚਿਆ ਵੀ ਹੈ ਤਿੰਨ ਮਿੰਟ ਚ ਰੇਲ ਗੱਡੀ ਚੜਾ ਦੇਣਾ ਇਹਨੇ। ਵਿਸ਼ੇਸ਼ ਪੇਸ਼ਕਸ਼ ਪ੍ਰਾਪਤ ਕਰਨ ਲਈ ਸਕੈਨ। ਅੱਛਾ,
ਤੇ ਤੁਸੀਂ ਆਪਣੇ ਆਪ ਹੀ ਆਪਣਾ ਲੋਨ ਚੈੱਕ ਕਰ ਸਕਦੇ ਹੋ ਸਕੈਨ ਕੋਡ ਕਰਕੇ।
ਕੀ ਬਾਤ ਹੈ ਯਾਰ, ਇਹ ਵੀ ਬਣੀ, ਦੇਖ ਲਓ ਜੀ ਭਾਈ, ਇੱਕ ਵਾਰ ਦਿਖਾ ਮਾੜਾ ਜਿਹਾ ਸਕੈਨ। ਕਿਸੇ ਕੋ ਸਕਰੀਨਸ਼ਾਟ ਲੈ ਲੈਂਦਾ ਹੁੰਦਾ ਕਈ ਵਾਰ ਕੋਈ ਉੱਥੇ ਬੈਠਾ ਵੀ ਅਗਲਾ ਕਰ ਲਵੇ, ਘਰਾਂ ਬੈਠਾ ਵੀ
ਹਾਂਜੀ ਹਾਂਜੀ, ਘਰ ਬੈਠਾ ਵੀ ਬੰਦਾ ਆਪਣਾ ਲੋਨ ਚੈੱਕ ਕਰ ਸਕਦਾ।
ਕਰਨਾ। ਲੈ ਪੁੱਤ ਦਿਖਾਈ ਮਾੜਾ ਜਿਹਾ। ਇਹ ਇਹਦਾ ਲਿਓ ਜੀ ਸਕਰੀਨਸ਼ਾਟ ਕੋਈ ਵੀ, ਸਕਰੀਨਸ਼ਾਟ ਲੈ ਕੇ ਆਪਣਾ ਉਸ ਤੋਂ ਬਾਅਦ ਦੇ ਵਿੱਚ ਉਹਦੇ ਪਰ ਤੇ ਆਪਣਾ ਬਾਰਕੋਡ ਜਾਂ ਇਹਨੂੰ ਸਕੈਨ ਕਰਕੇ ਜੋ ਵੀ ਡਿਟੇਲ ਡਿਟੇਲ ਭਰਨੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ, ਡਿਟੇਲ ਭਰਨੀ ਪੈਂਦੀ।
ਇਹਦੇ ਇਹਦੇ ਇਹਦਾ ਮਤਲਬ ਕਿ ਸਾਈਟ ਖੁੱਲਣੀ ਇਹਦੇ ਨਾਲ ਕੋਈ,
ਹਾਂਜੀ, ਸਾਈਟ ਖੁੱਲੇਗੀ B A C L the, Bajaj auto credit ਦੀ ਸਾਈਟ ਖੁੱਲੇਗੀ ਤੇ ਉਸ ਤੋਂ ਬਾਅਦ ਆਪਣਾ ਤੁਸੀਂ ਆਧਾਰ ਕਾਰਡ, ਪੈਨ ਕਾਰਡ ਦੀ ਡਿਟੇਲ ਪਾਉਣੀ ਹੈ ਤੇ ਤੁਹਾਨੂੰ ਤਿੰਨ ਮਿੰਟ ਦੇ ਵਿੱਚ ਵਿੱਚ ਲੋਨ ਬਦਲਾ।
ਠੀਕ ਹੈ, ਖੁੱਲ ਜਾਣੀ ਹੈ। ਉੱਥੇ ਜੋ ਵੀ ਉਹ ਮੰਗਣਗੇ ਸਾਡੀ ਡਿਟੇਲ ਨਿਕਲ ਗਿਆ। ਕਿਆ ਬਾਤ ਹੈ ਜੀ। ਲੋ ਜੀ, ਇੱਥੇ ਵੀ ਆਉਣ ਦੀ ਲੋੜ ਨਹੀਂ, ਜਿਹਨੂੰ ਲੋਨ ਦੀ ਜ਼ਰੂਰਤ ਆ ਉੱਥੇ ਤੇ ਪਹਿਲਾਂ ਪੰਗਾ ਲੈ ਲਓ ਬਸ ਇਹਦੇ ਨਾਲੇ, ਤੇ ਬਾਕੀ ਗੱਲਾਂ ਬਾਅਦ ਚ ਦੇਖਾਂਗੇ। ਅੱਛਾ ਯਾਰ, ਆਹ ਮੈਂ ਪਿੱਛੇ ਵੀ ਦੇਖਿਆ ਤਾਂ, ਪਰ ਇਹ ਐਂ ਲੱਗਦਾ ਜਿਵੇਂ ਘੋੜਾ ਜਿਹਾ ਹੁੰਦਾ ਸਿੱਧਾ ਹੀ ਐਂ ਜੇ। ਇਹਦੇ ਵਿੱਚ ਕਹਿੰਦਾ ਨਾ ਚਾਰ ਜਣੇ ਬੈਠ ਸਕਦੇ, ਇੱਕੋ ਬਰਾਬਰ ਜਿਹਾ ਹੋਇਆ ਕੰਮ। ਪਰ ਬਾਈਕ ਤਾਂ ਬਾਈ ਕੰਪਨੀ ਵਾਲਿਆਂ ਨੇ ਦੋ ਜੱਗਿਆਂ, ਦੋ ਜਣਿਆਂ ਜੋਗੀ ਬਣਾਈ ਹੈ ਕਿ ਚਾਰ ਜਣੇ ਜੋਗੀ ਬਣਾਈ ਹੈ?
ਦੇਖੋ ਜੀ, ਪੁਲਿਸ ਵਾਲੇ ਤਾਂ ਦੋ ਪ੍ਰੋਵਾਈਡ ਕਰਦੇ ਆ, ਪਰ ਆਪਣੇ ਲੋਕ ਤਾਂ ਚਾਰ ਹੀ ਬਿਠਾ ਲੈਂਦੇ ਆ ਜੀ।
ਤੂੰ ਹੈਗਾ ਵੀ ਚਾਰ ਨੂੰ ਵੀ ਨਹੀਂ ਦਬੂਗਾ ਇਹ।
ਨਹੀਂ ਦਬੂਗਾ ਜੀ ਬਿਲਕੁਲ। ਇੱਕ ਸੌ ਪੱਚੀ ਸੀਸੀ ਇੰਜਨ ਆ।
ਹਾਂ, ਇਹ ਗੱਲ ਹੈਗੀ। ਇੱਕ ਸੌ ਪੱਚੀ ਚ ਹੈ।
ਹਾਂਜੀ ਹਾਂਜੀ, ਮੋਨੋਸ਼ੋਕ ਸਿੰਗਲ ਸ਼ੋਕਰ ਆ, ਸਸਪੈਂਸ਼ਨ ਵਧੀਆ ਹੈ ਜੀ।
ਅੱਛਾ
ਤੇ ਬਾਕੀ ਇਕਲੌਤੀ ਬਾਈਕ ਆ ਜੀ ਜਿਹੜੀ ਸੀ ਐਨ ਜੀ ਚ ਆਉਂਦੀ ਆ।
ਠੀਕ ਹੈ, ਹਾਂ ਸਿੰਘ। ਹੂੰ
ਕਿਸੇ ਵੀ ਕੰਪਨੀ ਦਾ ਜਾਂ ਕੋਈ ਵੀ ਸੀ ਐਨ ਜੀ ਅੱਜ ਤੱਕ ਬਾਈਕ ਨਹੀਂ ਆਈ।
ਆਏ ਨਹੀਂ, ਇਲੈਕਟ੍ਰੀਕਲ ਤਾਂ ਜ਼ਰੂਰ ਆ ਗਏ ਨਾ।
ਬਜਾਜ, ਹਾਂਜੀ ਹਾਂਜੀ, ਤੇ ਬਜਾਜ ਦੀ ਆ, ਸੀ ਐਨ ਜੀ ਪਲੱਸ ਪੈਟਰੋਲ ਆ। ਇਹ 'ਚ ਦੋਨੇ ਚੀਜ਼ਾਂ, ਤੁਸੀਂ ਪੈਟਰੋਲ ਵੀ ਫਿਲ ਕਰ ਸਕਦੇ ਹੋ, ਸੀ ਐਨ ਜੀ ਵੀ।
ਨਹੀਂ, ਅੱਛਾ, ਵਿਦ ਪੈਟਰੋਲ ਵੀ ਹੈਗੀ ਹੈ ਨਾ, ਤੇ ਕੋਈ ਉਹਦੀ ਫਿਰ ਸੁੱਚ ਵੀ ਹੋਣੀ ਹੈ ਵੀ ਪੈਟਰੋਲ ਤੇ।
ਹਾਂਜੀ ਹਾਂਜੀ ਹਾਂਜੀ, ਇੱਕ ਆ, ਹਾਂਜੀ, ਆ ਸਵਿਚ ਹੈ ਜੀ।
ਅੱਛਾ, ਹੂੰ ਇਹ ਤਾਂ ਇਹ ਤਾਂ ਮੇਨ ਹੋ ਗਈ ਜਿਹੜੀ ਇਹਨੂੰ ਕਦੇ ਪੈਟਰੋਲ ਪਰ ਚਲਾਉਣਾ ਆਪਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ, ਆ ਦੇਖੋ ਇੱਧਰ।
ਨੇ। ਅੱਛਾ, ਜੇ ਪੈਟਰੋਲ ਤੇ ਚਲਾਉਣਾ ਤਾਂ ਆ ਹੋ ਗਈ, ਜੇ ਸੀ ਐਨ ਜੀ ਤੇ ਕਰਨਾ ਤਾਂ ਉਹ ਹੋ ਗਈ।
ਹਾਂਜੀ
ਜੇ ਮੈਂ ਅੱਛਾ ਠੀਕ ਹੈ, ਫਿਰ ਇਹਦੇ ਵਿੱਚ ਫਿਰ ਮੀਟਰ ਦੇ ਲੈਵਲ ਵੀ ਹੈਗਾ ਵੀ ਸੀ ਐਨ ਜੀ ਕਿੰਨੀ ਹੈਗੀ ਵਿੱਚ
ਹਾਂਜੀ ਹਾਂਜੀ, ਬਿਲਕੁਲ ਜੀ,
ਹੈਗਾ ਨਾ, ਪੈਟਰੋਲ ਦਾ ਲੈਵਲ ਜੁਦਾ ਦੱਸਦੇ ਹੋਣੇ ਆ।
ਹਾਂਜੀ,
ਉਹ ਵੀ ਹੈਗਾ ਜੀ।
Very good. ਅੱਛਾ, ਫਿਰ ਸੀ ਐਨ ਜੀ ਵਾਲੀ ਦੀ ਐਵਰੇਜ ਕਿਆ ਹੈ, ਪੈਟਰੋਲ ਦੇ ਨਾਲ ਕਿਆ ਹੈ?
ਸੀ ਐਨ ਜੀ ਨਾਲ ਜੀ ਇਹ ਜਿੱਦਾਂ
ਅੱਛਾ ਮੈਨੂੰ ਚਲੋ ਹੁਣ ਸੋਚ ਕੇ ਦੱਸਦਾ, ਕਿਤੇ ਗਿਆ ਵੀ ਆਪਣੇ ਨੇੜੇ ਤੇੜੇ ਇਹ?
ਬਿਲਕੁਲ ਜੀ, ਬਹੁਤ
ਵਾਧੂ ਜੀ।
ਬਹੁਤ ਗਿਆ, ਫਿਰ ਤਾਂ ਫੀਡਬੈਕ ਆਈ ਹੋਊਗੀ। ਹੁਣ ਦੱਸੋ ਵੀ ਕਿਆ ਹੈ ਇਹਦੀ, ਵੀ ਇਹ ਪੈਟਰੋਲ ਤੇ ਕਿੰਨੀ ਐਵਰੇਜ ਦਿੰਦਾ, ਸੀ ਐਨ ਜੀ ਤੇ ਕਿੰਨੀ ਦਿੰਦਾ?
ਪੈਟਰੋਲ ਤੇ ਜਿੱਦਾਂ ਜੀ ਇੱਕ ਸੌ ਪੱਚੀ ਸੀ ਇੰਜਨ ਆ ਤਾਂ ਤੁਹਾਨੂੰ ਇਹ ਸੱਠ ਤੋਂ ਪੈਂਹਠ ਜੋ ਫੀਡਬੈਕ ਆ।
ਸੱਠ ਤੋਂ ਪੈਂਹਠ ਜਿਹੜਾ ਉਹ ਤਾਂ ਫਿਰ ਉਹੀ ਹੋ ਗਿਆ ਪੈਟਰੋਲ ਜਿਹੜਾ ਦੂਸਰਾ ਹੋ ਗਿਆ।
ਹਾਂਜੀ ਹਾਂਜੀ, ਸੀ ਐਨ ਜੀ ਤੇ ਇਹ 'ਚ ਦੋ ਕਿਲੋ ਸੀ ਐਨ ਜੀ ਪੈਂਦੀ ਆ ਤੇ ਇੱਕ ਸੌ ਅੱਸੀ ਰੁਪਏ ਤੁਹਾਨੂੰ ਪਤਾ ਫੁੱਲ ਹੋ ਜਾਂਦੀ ਇੱਕ ਸੌ ਉਣਾਸੀ ਅੱਸੀ 'ਚ, ਤੇ ਦੋ ਸੌ ਦਸ ਕਿਲੋਮੀਟਰ ਚੱਲਦਾ ਕਸਟਮਰ ਫੀਡਬੈਕ।
ਸੀ ਐਨ ਜੀ ਤੇ ਅੱਛਾ, ਮੈਂ ਮੰਨ ਗਿਆ ਤੁਹਾਡੀ ਗੱਲ। ਮਲ
ਇੱਕ ਸੌ ਪੰਜ ਕਿਲੋਮੀਟਰ ਇੱਕ ਕਿਲੋ ਸੀ ਐਨ ਜੀ ਤੇ। ਜੇ ਤੁਹਾਡਾ ਪੈਟਰੋਲ ਪਲੱਸ ਸੀ ਐਨ ਜੀ ਦੋਵੇਂ ਚੀਜ਼ਾਂ ਫੁੱਲ ਹੋਣਗੀਆਂ।
ਅੱਛਾ, ਪ੍ਰਾਈਸ ਬਾਬੇ ਕਿਆ ਇਹਦਾ?
ਇਹਦਾ ਪ੍ਰਾਈਸ ਕੋਈ ਜ਼ਿਆਦਾ ਨਹੀਂ ਜੀ ਸੀ ਐਨ ਜੀ ਦੇ ਹਿਸਾਬ ਨਾਲ। ਤੇ ਤੁਹਾਨੂੰ ਇਹ ਟੌਪ ਮਾਡਲ ਇਹਦਾ ਜੀ, ਡਿਸਕ ਬ੍ਰੇਕ ਵਾਲਾ, ਇਹ ਤੁਹਾਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਏ 'ਚ ਮਿਲ ਜਾਣਾ ਜੀ ਕੰਪਲੀਟ।
ਨਾਲੇ ਕਹਿੰਦਾ ਕੁਛ ਨਹੀਂ ਹੈਗਾ, ਨਾਲੇ ਲੱਖ ਤੇ ਉੱਪਰ ਟਪਾਤਾ, ਲੱਗਦੀ ਤਾਂ ਬੱਕਰੀ ਜੀ ਇਹ ਪੈਸੇ।
ਸਰ ਫਿਰ ਪੈਸੇ ਵੀ ਤਾਂ ਬਚਣੇ ਆ।
ਹਾਂ, ਉਧਰ ਨੂੰ ਤਾਂ ਬਚਣੇ ਆ, ਫਿਰ ਤੁਸੀਂ ਵਸੂਲ ਲੈਣੇ ਪਹਿਲਾਂ ਹੀ, ਉਹ ਤਾਂ ਗੱਲ ਉੱਥੇ ਹੀ ਆ ਗਈ।
ਨਹੀਂ ਬਾਬੇ, ਗੱਲ ਪਤਾ ਕਿਆ ਹੈ, ਮੈਂ
ਨਹੀਂ, ਉੱਥੇ ਨਹੀਂ ਆਈ।
ਹਾਂ
ਤੁਹਾਨੂੰ ਦੱਸਦਾ ਹੈਗਾ, ਇਹਦੇ 'ਚ ਤੁਸੀਂ ਦੋ ਲੀਟਰ ਪੈਟਰੋਲ ਪਾਇਆ ਤੇ ਦੋ ਕਿਲੋ ਹੀ ਪਾਈ ਸੀ ਇਹ।
ਪਾ ਲਿਆ। ਹਾਂ ਨਹੀਂ
ਆਪਾਂ ਰੋਪੜ ਤੋਂ ਚੱਲਣਾ ਹੈਗਾ, ਦਿੱਲੀ ਪਹੁੰਚ ਜਾਣਾ ਹੈ, ਇੰਨੀ ਐਵਰੇਜ ਹੈ ਇਹਦੀ।
ਚਾਰ ਲੀਟਰ ਗਲੇ ਹੁਣ ਚਾਰ ਲੀਟਰ ਦਾ ਕੱਲ ਅਸੀਂ ਫਿਰ ਮੈਨੂੰ ਉਹ ਕਾਹਤੋਂ ਦਿੱਤਾ ਚਾਰ ਲੀਟਰ ਤਾਂ ਮੇਰਾ ਲੁਧਿਆਣੇ ਨੂੰ ਲੱਗ ਗਿਆ ਕੱਲ।
ਹਾਂਜੀ, ਚਾਰੇ ਚੀਜ਼ਾਂ ਨਾਲ। ਨਹੀਂ ਨਹੀਂ, ਉਹ ਲੈਵਲ ਦਾ ਹੀ ਫਰਕ ਹੁੰਦਾ ਨਾ ਜੀ ਆਪਣਾ, ਹੁਣ ਵੀ ਤੂੰ ਤੁਹਾਨੂੰ ਕਿੱਦਾਂ ਦੀ ਗੱਡੀ ਪਸੰਦ ਹੈਗੀ ਆ।
ਚੱਲ ਅੱਜ ਦੱਸਦੇ ਆ ਸਾਰੀਆਂ ਖੁੱਲ ਕੇ ਗੱਲਾਂ। ਇਹ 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 ਮੈਨੂੰ ਅੱਜ ਫਸਾਉਣ ਨੂੰ ਫਿਰਦੇ ਆ, ਇਹ ਪੱਕਾ ਵੀ ਇਹ ਕੋਈ ਡਿਸੀਜਨ ਲਊਗਾ ਅੱਜ ਪੱਕਾ ਇਹ।
ਬਿਲਕੁਲ। ਹਾਂਜੀ
ਭਾਈ ਮੈਂ ਵੀ ਸੋਚ ਕੇ ਚੱਲਣਾ ਹਾਲ, ਕੋਈ ਗੱਲ ਨਹੀਂ, ਮੈਂ ਦੇਖ ਲੈਣ ਦੇ। ਇਹਨਾਂ ਨੇ ਥੋੜੇ ਦਿਨਾਂ ਨੂੰ ਕਹਿਣਾ ਇੱਕ ਮਾਡਲ ਹੋਰ ਆ ਗਿਆ ਕੋਈ, ਉਹ ਵੀ ਦੇਖਣਾ ਵਾ। ਅੱਛਾ, ਇਹਦੇ ਵਿੱਚ ਫਿਰ ਇਹਦੇ ਵਿੱਚ ਵੀ ਕੋਈ ਮਤਲਬ ਜਿਹੜਾ ਇੰਜਣ ਇੱਕ ਸੌ ਪੱਚੀ ਸੀਸੀ ਦੀ ਗੱਲ ਕਰਦੇ ਆ, ਕੋਈ ਸੌ ਸੀਸੀ ਚ ਵੀ ਆਉਂਦਾ?
ਨਹੀਂ, ਇੱਕ ਸੌ ਪੱਚੀ ਆਉਂਦਾ ਜੀ ਬਸ ਜਿੱਦਾਂ।
ਇੱਕ ਸੌ ਪੱਚੀ ਆਉਂਦਾ ਬਾਕੀ।
ਹਾਂਜੀ, ਇਹ ਜਿੱਦਾਂ ਡਿਸਕ ਵਾਲਾ, ਇੱਕ ਵਿਦਆਊਟ ਡਿਸਕ ਆ ਜਾਂਦਾ,
ਹਾਂ, ਵਿਦਆਊਟ ਜਿਹੜਾ ਵਿਦਆਊਟ ਡਿਸਕ ਆ ਉਹਦਾ ਪ੍ਰਾਈਸ?
ਉਹ ਤੁਹਾਨੂੰ ਮਿਲ ਜੂਗਾ ਜੀ।
ਅੱਛਾ, ਜੀਐਸਟੀ ਵਗੈਰਾ ਸਾਰਾ ਕੁਝ ਡਾਊਨ ਕਰਕੇ ਕਹਿ ਰਹੇ ਨਾ ਤੁਸੀਂ ਇਹ?
ਹਾਂਜੀ ਹਾਂਜੀ, ਨਿਊ ਪ੍ਰਾਈਸ ਦੱਸ ਰਹੇ ਆਪਾਂ।
ਜੀ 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 ਜੀ।
ਬਿਲਕੁਲ, ਉਹ ਵਿਦਆਊਟ ਡਿਸਕ ਤੁਹਾਨੂੰ ਮਿਲ ਜਾਏਗਾ ਇਹਦਾ ਜੀ ਇੱਕ ਲੱਖ ਸੱਤ ਹਜ਼ਾਰ ਰੁਪਏ ਦਾ ਕੰਪਲੀਟ।
ਅੱਛਾ, ਇੱਕ ਡਿਸਕ ਡਿਸਕ ਦਾ ਜੀ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਏ ਪਾਤਾ ਵਿੱਚ ਹੋਰ ਹੈ।
ਹਾਂਜੀ, ਡਿਸਕ ਤੇ ਇਹਦਾ ਡਿਜੀਟਲ ਫੁੱਲ ਡਿਜੀਟਲ ਮੀਟਰ ਆ, ਉਹਦਾ ਹਾਫ ਡਿਜੀਟਲ ਹਾਫ ਐਨਾਲੋਗ ਹੋਊਗਾ।
ਹੂੰ। ਅੱਛਾ, ਇੱਕ ਹੋਰ ਵੀ ਮੈਨੂੰ ਦੱਸਿਓ ਗੱਲ ਵੀ ਕਿਸੇ ਬੰਦੇ ਨੇ ਜੇ ਕੈਸ਼ ਲੈਣਾ ਹੋਵੇ ਤਾਂ ਉਹਦੇ ਵਿੱਚ ਹੋਰ ਵੀ ਕੁਝ ਹੋ ਜਾਂਦਾ ਫਾਇਦਾ, ਜਾਂ ਲੋਨ ਕਰਾਉਣ ਦੇ ਵਿੱਚ ਕੁਝ ਹੋਰ ਹੈ, ਕੁਝ ਹੈਗਾ ਤੁਸੀਂ ਵੀ ਰੱਖਣ ਦੀ ਗੱਲ ਕੋਈ ਥੋੜਾ ਬਹੁਤਾ ਮਾਣ ਮੌਕੇ ਤੇ ਉਹ ਜਿੱਕਣਾ ਆਪਾਂ ਕਹਿੰਦੇ ਨੇੜੇ ਜਾ ਕੇ ਮਾਣ ਤਾਂ
ਹਾਂਜੀ ਹਾਂਜੀ, ਬਿਲਕੁਲ ਜੀ। ਜਿਵੇਂ ਬਿਲਕੁਲ ਬਿਲਕੁਲ, ਉਹ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ, ਮੌਕੇ ਤੇ ਗਾਹਕ ਵੀ ਆ ਕੇ ਤੁਹਾਨੂੰ ਪਤਾ। ਬਿਲਕੁਲ
ਔਨ ਟੇਬਲ ਜੀ ਚੀਜ਼।
ਵੀ ਔਨ ਟੇਬਲ ਮਾਣ
ਹਾਂਜੀ,
ਔਨ the table ਤਾਂ।
ਤਾਣ ਵਾਲਾ
ਹਾਂਜੀ ਹਾਂਜੀ,
ਉਹ ਚਾਹੇ ਫਾਈਨਾਂਸ ਹੋਵੇ ਚਾਹੇ ਕੈਸ਼ ਹੋਵੇ,
ਉਹ ਵੀ ਹੋ ਜਾਊਗਾ।
ਚਾਹੇ ਕੈਸ਼ ਹੋਵੇ, ਦੋਨਾਂ 'ਚ ਹੋ ਜਾਂਦਾ।
ਆਪਾਂ ਦੋਨਾਂ 'ਚ ਕਰਾਂਗੇ ਜੀ।
ਵੈਰੀ ਗੁੱਡ, ਵੈਰੀ ਗੁੱਡ, ਇਹ ਠੀਕ ਹੈ।
ਹਾਂਜੀ,
ਤੇ ਕਹਿੰਦੇ ਵੀ ਪੁਰਾਣੇ ਪੁਰਾਣੇ ਮੋਟਰਸਾਈਕਲ ਵੀ ਲੈ ਲੈਂਦੇ ਤੁਸੀਂ ਵਿੱਚ ਹੈ?
ਪੁਰਾਣੇ ਵੀ ਜਿਹੜਾ ਮਰਜ਼ੀ ਐਕਸਚੇਂਜ ਕਰਾਓ ਜੀ ਤੁਸੀਂ, ਟੂ ਵੀਲਰ
ਹਾਂਜੀ ਬਿਲਕੁਲ,
ਕਮਾਲ ਹੈ।
ਜਿਹੜਾ ਮਰਜ਼ੀ ਐਕਸਚੇਂਜ ਕਰਾਓ, ਕਿਸੇ ਵੀ ਕੰਪਨੀ ਦਾ ਹੋਵੇ।
ਐਨੀ ਕੰਪਨੀ ਜਿਹੜਾ ਮਰਜੀ ਟੂ ਵੀਲਰ ਹੋਣਾ ਚਾਹੀਦਾ, ਮਤਲਬ ਇੰਜਣ ਰੱਖਿਆ ਹੋਣਾ ਚਾਹੀਦਾ, ਸਾਈਕਲ ਇਹਨਾਂ ਲੈ ਕੇ ਆ ਜਾਇਓ ਹੈ, ਐ ਤਾਂ ਉਹ ਵੀ ਟੂ ਵੀਲਰ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਤੇ ਇੱਕ ਇਹ ਹੋ ਗਿਆ। ਹੁਣ ਇਸ ਤੋਂ ਬਾਅਦ ਜਿਹੜੀ ਇਲੈਕਟ੍ਰੀਕਲ ਆਇਆ ਤਾਂ ਤੁਹਾਡੇ ਕੋਲ ਇੱਕ ਉਹ ਹੈਗਾ ਕਿ ਨਹੀਂ ਹੈਗਾ?
ਇਲੈਕਟ੍ਰਿਕ ਦਾ ਨਾ ਸਾਡਾ ਲੋਡ ਲੱਗਿਆ ਹੋਇਆ ਜੀ, ਉਹ ਨੈਕਸਟ ਵੀਕ ਸਾਡੇ ਕੋਲ ਆ ਜਾਣੀ ਹੈਗੀ ਗੱਡੀ, ਤੇ ਉਸ ਤੋਂ ਬਾਅਦ ਤੁਹਾਨੂੰ ਬੁਲਾਵਾਂਗੇ।
ਅੱਛਾ, ਚੱਲ ਫਿਰ ਦੀਵਾਲੀ ਤੋਂ ਪਹਿਲਾਂ ਹੀ ਆ ਜਾਣਾ ਹੈ, ਦੀਵਾਲੀ ਤੋਂ।
ਹਾਂਜੀ ਹਾਂਜੀ ਹਾਂਜੀ, ਨੈਕਸਟ ਵੀਕ ਆ ਜਾਣੀ ਗੱਡੀ ਸਾਡੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਹੁਣ ਮੁੱਕ ਦੀ ਗੱਲ ਹੈ ਵੀ ਕਾਫੀ ਹੱਦ ਤੱਕ ਜਿਵੇਂ ਕਿ ਤੁਸੀਂ ਅਠਾਨਵੇਂ ਪਰਸੈਂਟ ਤੱਕ ਇਹ ਲੋਨ ਕਰ ਦੇਣਗੇ, ਹਨਾ?
ਬਿਲਕੁਲ ਜੀ, ਹਾਂਜੀ ਹਾਂਜੀ।
ਸਿੰਬਲ ਸਕੋਰ ਠੀਕ ਹੋਣਾ ਚਾਹੀਦਾ। ਤੇ ਦੂਸਰਾ ਜਿਹੜੀਆਂ ਹੋਰ ਕੋਈ ਪ੍ਰੋਸੈਸਿੰਗ ਫੀਸਾਂ ਵਗੈਰਾ ਪਹਿਲਾਂ ਲੱਗਦੀਆਂ ਸੀਗੀਆਂ ਦੀਵਾਲੀ ਦੇ ਉਹਦੇ ਕਰਕੇ ਵੀ ਉਹ ਪ੍ਰੋਸੈਸਿੰਗ ਫੀਸ ਕਈ ਮਾਡਲਾਂ ਤੇ ਕਿ ਸਾਰੇ ਮਾਡਲਾਂ ਤੇ ਹੀ?
ਨਹੀਂ, ਉਹ ਚੁਣਿੰਦਾ ਮਾਡਲਾਂ ਤੇ ਉਪਲਬਧ ਹੈ, ਚੁਣਿੰਦਾ
ਕੁਛ ਮਾਡਲਾਂ ਤੇ ਜੀ।
ਅੱਛਾ, ਬਾਕੀ ਕਈਆਂ ਤੇ ਲੱਗਣੀ ਉਹ ਲੱਗਣੀ ਹੈ।
ਮਾਡਲ। ਹਾਂਜੀ, ਕਈਆਂ ਤੇ ਲੱਗਣੀ।
ਅੱਛਾ, ਇਹ ਵੀ ਗੱਲ ਹੈ।
ਹਾਂਜੀ।
ਚਲੋ ਉਹ ਹੁਣ ਲੰਬੀ ਹੋ ਜਾਣੀ ਵੀਡੀਓ ਜੇ ਤੁਹਾਨੂੰ ਉਹਦੇ ਬਾਰੇ ਦੱਸਣ ਲੱਗੇ। ਤੇ ਉਸ ਤੋਂ ਬਾਅਦ ਦੇ ਵਿੱਚ ਕਾਫੀ ਕੁਛ ਹੈ, ਜਿਵੇਂ ਕਿ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਉੱਥੇ ਵੀ ਕਈਆਂ ਤੇ ਮਤਲਬ ਨੱਬੇ ਅਠਾਨਵੇਂ ਪਰਸੈਂਟ ਉਹ ਹੋ ਗਿਆ। ਦੂਸਰੀਆਂ ਗੱਲਾਂ ਜਿਹੜੀਆਂ ਵੀ ਜਿੰਨੀਆਂ ਵੀ ਹੈਗੀਆਂ ਹੁਣ ਮੈਂ ਵੀ ਭੁੱਲਦਾ ਜਾਈਆਂ, ਮੈਂ ਯਾਦ ਕਰਦਾ। ਤੇ ਮਾਡਲ ਵੀ ਤੁਸੀਂ ਸਾਰਿਆਂ ਨੇ ਦੇਖ ਹੀ ਲਏ। ਤੇ ਰਿਕੁਐਸਟ ਆ ਸਾਰਿਆਂ ਨੂੰ, ਜਿੰਨੇ ਵੀ ਵੀਰ ਭਾਈ ਸਾਡੀਆਂ ਕੋਈ ਭੈਣਾਂ ਵੀਡੀਓ ਦੇਖ ਰਹੀਆਂ ਤਾਂ ਭਾਖੜਾ ਏਜੰਸੀ ਹੈਗੀ ਆਪਣਾ ਰੋਪੜ, ਬਿਲਕੁਲ ਭੱਠਾ ਸਾਹਿਬ ਦੇ ਕੋਲ ਮੇਨ ਰੋਡ ਦੇ ਉੱਪਰ ਜਿਹੜਾ ਚੰਡੀਗੜ੍ਹ ਹਾਈਵੇ ਚੱਲਦਾ ਜੀ ਰੋਪੜ ਨੂੰ, ਤੇ ਉੱਥੇ ਆ ਕੇ ਵਿਜ਼ਿਟ ਕਰਿਓ।
ਚਾਹ ਪਾਣੀ ਦਾ ਪ੍ਰਬੰਧ ਉਰੇ ਬਹੁਤ ਵਧੀਆ ਇਹਨਾਂ ਦਾ ਹੈਗਾ, ਆਉਂਦੇ ਨੂੰ ਇੱਜ਼ਤ ਵੀ ਸੋਹਣੀ ਕਰਦੇ ਆ ਜੀ, ਸਿੱਧੀ ਜੀ ਗੱਲ ਆ। ਜੇ ਇੱਜ਼ਤ ਨਹੀਂ ਕਰੂੰਗੇ ਫਿਰ ਬੰਦੇ ਨੇ ਦੌੜ ਜਾਣਾ ਮੇਰੇ ਵਰਗਾ। ਕਈ ਵਾਰ ਮੈਂ ਕਈ ਇੱਕ ਦੋ ਏਜੰਸੀ 'ਚ ਪਹਿਲਾਂ ਘੁੰਮੇ ਤਾਂ ਨਾਮ ਨਹੀਂ ਲੈਣਾ ਮੈਂ ਉਹਨਾਂ ਦਾ। ਜਦੋਂ ਮੈਂ ਇਹਨਾਂ ਦੇ ਕੋਲ ਤੇ ਬਾਈਕ ਲੈ ਕੇ ਗਿਆ ਤਾਂ ਉੱਥੇ ਥੋੜ੍ਹਾ ਜਿਹਾ ਮੈਨੂੰ ਰੂਡ ਰੂਡ ਜੀ ਥੋੜ੍ਹਾ ਜਿਹਾ ਕੁ ਲੱਗਿਆ ਉਹਨਾਂ ਦਾ। ਮੈਂ ਫਿਰ ਥੋੜ੍ਹਾ ਸੋਚਿਆ, ਮੈਂ ਯਾਰ ਜਿਹੜੇ ਬੰਦੇ ਦੀ ਆਏ ਹੋਏ ਦੀ ਕਦਰ ਨਹੀਂ ਕਰਨੀ ਹੈਗੀ, ਅਸੀਂ ਅਗਲੇ ਦੇ ਪੈਸੇ ਬਟਾਉਣੇ ਆ, ਹਨਾ। ਤਾਂ ਉਰੇ ਤੇ ਚਲੋ ਇਹਦੇ ਨਾਲ ਮੇਰੀ ਪੁਰਾਣੀ ਸਾਂਝ ਸੀਗੀ, ਸਾਡੀ ਬੂਆ ਦਾ ਲੜਕਾ ਮੇਜਰ ਹੈ ਨਹੀਂ ਇਸ ਦੁਨੀਆ ਤੇ ਉਹ, ਪਰ ਉਹਦੇ ਕਰਕੇ ਬਹੁਤ ਸਾਂਝ ਸੁੱਖੀ ਵੀਰਾਂ ਦੇ ਨਾਲ, ਤੇ ਚਲੋ ਬਹੁਤ ਨੇੜਤਾ ਸੀਗੀ ਇਹਨਾਂ ਦੇ ਨਾਲ ਉੱਦਾਂ ਵੀ, ਤੇ ਵਧੀਆ ਡੀਲ ਕਰਿਆ ਤੇ ਵਧੀਆ ਮੋਟਰਸਾਈਕਲ ਵੀ ਦਿੱਤਾ। ਪਰ ਮੇਰਾ ਮਨ ਹੋਰ ਸੀਗਾ ਤੇ ਚਲੋ ਕੁਦਰਤ ਕੋਈ ਸਬੱਬ ਬਣਾਊਂਗਾ, ਮੈਂ ਨਵਾਂ ਮੋਟਰਸਾਈਕਲ ਵੀ ਲੈ ਕੇ ਜਾਊਂਗਾ। ਤੇ ਤੁਸੀਂ ਸਾਰਿਆਂ ਨੂੰ ਰਿਕੁਐਸਟ ਹੈ, ਜਿੰਨੇ ਵੀ ਫੇਸਬੁੱਕ ਤੇ ਦੇਖ ਰਹੇ ਆ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਆ ਜਾਂ ਆਪਣਾ YouTube ਤੇ ਦੇਖ ਰਹੇ ਆ, ਵੀ ਜੇ ਕੋਈ ਨੇੜੇ ਤੇੜੇ ਵਾਲਾ ਦੇਖਦਾ ਤਾਂ ਇਸ ਏਜੰਸੀ ਦੇ ਵਿੱਚ ਆ ਕੇ ਸੰਪਰਕ ਕਰ ਸਕਦੇ ਆ। ਇੱਕ ਇਹਨਾਂ ਦਾ ਨੰਬਰ ਵੀ ਹੈਗਾ, ਕੰਟੈਕਟ ਨੰਬਰ, ਜਿਹੜਾ ਸੁੱਖੀ ਵੀਰ ਦੱਸ ਦਊਂਗਾ ਹੁਣੇ ਬਈ ਇਸ ਨੰਬਰ ਤੇ ਵੀ ਜੇਕਰ ਕਿਸੇ ਨੇ ਜਾਣਕਾਰੀ ਲੈਣੀ ਹੈ, ਥੋੜੀ ਬਹੁਤੀ ਜਾਣਕਾਰੀ ਤੁਹਾਨੂੰ ਫੋਨ ਤੇ ਵੀ ਮਿਲ ਜੂਗੀ। ਬਾਕੀ ਤੁਹਾਨੂੰ ਜਿਹੜਾ ਕੁਝ ਹੈਗਾ ਪੂਰੀ ਡਿਟੇਲ ਹੈਗੀ ਆ ਉਹ ਇਹ ਇੱਥੇ ਆ ਕੇ ਪਤਾ ਕਰਨੀ ਪੈਣੀ, ਕਿਉਂਕਿ ਗੱਲ ਇਦਾਂ ਵੀ ਫੈਸਟੀਵਲ ਕਰਕੇ ਥੋੜਾ ਜਿਹਾ ਰਸ਼ ਰਹਿ ਰਿਹਾ ਹੈ ਨਾ, ਵੀ ਚਲੋ ਹੁਣ ਦੁਸਹਿਰਾ ਆਉਣਾ ਗਾ, ਦੁਸਹਿਰੇ ਦੇ ਬਾਅਦ ਵਿੱਚ ਆਉਣਾ, ਫਿਰ ਰਸ਼ ਹੋਣ ਕਰਕੇ ਕਈ ਵਾਰ ਫੋਨ ਨਹੀਂ ਅਟੈਂਡ ਹੁੰਦਾ। ਤਾਂ ਇੱਕ ਅੱਧੇ ਮਿੰਟ ਵਿੱਚ ਜਿੰਨਾ ਕੁ ਤੁਹਾਨੂੰ ਦੱਸ ਸਕਦੇ ਆ ਫੋਨ ਤੇ ਦੱਸਣਗੇ ਜ਼ਰੂਰ, ਉਸ ਤੋਂ ਬਾਅਦ ਦੇ ਵਿੱਚ ਪਰ ਤੁਹਾਨੂੰ ਫੁੱਲ ਡਿਟੇਲ ਆ ਕੇ ਇੱਥੇ ਪਤਾ ਲੱਗੂ। ਨਾਲੇ ਕੋਈ ਚੀਜ਼ ਜਦੋਂ ਸਾਹਮਣੇ ਖੜੀ ਆਪਾਂ ਦੇਖ ਲੈਂਦੇ ਆ ਤਾਂ ਮਨ ਫਿਰ ਆਟੋਮੈਟਿਕਲੀ ਕਰ ਜਾਂਦਾ, ਫਿਰ ਪੰਜ ਸੱਤ ਹਜ਼ਾਰ ਬੰਦਾ ਨਹੀਂ ਦੇਖਦਾ, ਫਿਰ ਜੇਬ ਦੇ ਵਿੱਚ ਤੇ ਪੈਸੇ ਆਪੇ ਛਾਲਾਂ ਮਾਰਦੇ ਨੇ। ਕਿਉਂ ਭਰਾ?
ਬਿਲਕੁਲ ਜੀ, ਬਿਲਕੁਲ।
ਨਾਲੇ ਦਿਵਾਲੀ ਆ ਰਹੀ ਹੈ, ਦਿਵਾਲੀ ਨੂੰ ਨਵੀਂ ਨਵੀਆਂ ਭਾਈ ਮਸ਼ੀਨਰੀ ਘਰਾਂ ਜ਼ਰੂਰ ਲੈ ਕੇ ਜਾਓ, ਤੇ ਮੇਰੀ ਵੀ ਰਿਕੁਐਸਟ ਹੈ।
ਬਿਲਕੁਲ ਜੀ।
ਜੇ ਕਿ ਇੱਕ ਵਾਰ ਜਦੋਂ ਆਪਾਂ ਲੈ ਲੈਂਦੇ ਤਾਂ ਅੱਠ ਦਸ ਸਾਲ ਫਿਰ ਬੰਦੇ ਨੂੰ ਟੈਨਸ਼ਨ ਨਹੀਂ ਰਹਿੰਦੀ ਹੈਗੀ। ਫਿਰ ਉਹ ਕਹਿੰਦੇ ਹੁੰਦੇ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਚਲੋ ਜੀ ਠੀਕ ਹੈ ਜੀ, ਤੇ ਨੰਬਰ ਦੱਸਣਗੇ ਸੁੱਖੀ ਵੀਰ ਮੈਨੂੰ ਇੱਕ ਵਾਰ।
ਹਾਂਜੀ ਵੀਰ ਜੀ, ਆਪਣਾ ਨੰਬਰ ਹੈਗਾ ਅਠਾਨਵੇਂ ਪੰਜ ਇਕਵੰਜਾ ਸੰਤਾਲੀ ਦੋ ਸੌ ਬੱਤੀ,
ਹੂੰ ਅਠਾਨਵੇਂ ਪੰਜ ਇਕਵੰਜਾ ਸੰਤਾਲੀ ਦੋ ਸੌ ਬੱਤੀ।
ਸੰਤਾਲੀ ਦੋ ਸੌ ਬੱਤੀ।
ਕਿਸੇ ਵੀ ਟਾਈਮ, ਮਤਲਬ ਸ਼ਾਮ ਨੂੰ ਅੱਠ ਵਜੇ ਤੋਂ ਪਹਿਲਾਂ, ਸਵੇਰੇ ਅੱਠ ਵਜੇ ਤੋਂ ਬਾਅਦ ਵਿੱਚ ਕਾਲ ਕਰਕੇ ਕੋਈ ਵੀ ਇਨਫੋਰਮੇਸ਼ਨ ਜੇ ਕਿਸੇ ਨੇ ਲੈਣੀ ਹੈ, ਕਿਸੇ ਮਾਡਲ ਬਾਰੇ ਕੋਈ ਪੁੱਛਣਾ ਹੈ ਜਾਂ ਉਹਦੇ ਪ੍ਰਾਈਸ ਬਾਰੇ ਪੁੱਛਣਾ ਹੈ, ਤੇ ਬਾਕੀ ਜਿਹੜੀ ਗੱਲਬਾਤ ਹੋਣੀ ਆ ਉਹ ਟੇਬਲ ਟਾਕਿੰਗ ਤੇ ਹੀ ਹੋਣੀ ਹੈ ਤੁਹਾਡੀ। ਕੋਈ ਮਾੜਾ ਮੋਟਾ ਡਿਸਕਾਊਂਟ ਜੋ ਕੁਝ ਵੀ ਹੈਗਾ ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।